ਆ ਘਰ ਹੈ, that's all.
ਓ ਹੋ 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 ਹੋ।
That is all they have. ਇੱਕੋ ਹੀ ਕਮਰਾ ਹੈ ਭਾਜੀ, ਇਹੀ ਘਰ ਹੈ, ਇਹੋ ਘਰ, ਇਹੋ ਘਰ ਹੈ, ਇੱਥੇ ਹੀ ਰਹਿੰਦੇ ਆ। ਸਿਮਰਨ ਵੀਰੇ ਆਇਓ। ਸਿਮਰਨ ਵੀਰੇ, ਆਹ ਘਰ ਹੈ ਬੇਬੇ ਬਾਪੂ ਦਾ। ਤੇ ਬਾਪ ਤੁਹਾਨੂੰ ਮੈਂ ਬਾਪੂ ਜੀ ਨਾਲ ਮਿਲਾਨਾ ਹੁਣ।
ਓ ਹੋ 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 ਹੋ।
ਉਹਨਾਂ ਦੇ ਗਠੀਆ ਹੋਇਆ, ਉਹਨਾਂ ਦੇ ਹੱਥ ਪੈਰ ਨਹੀਂ ਕੰਮ ਕਰਦੇ।
ਵੀਰੇ, ਉਹ ਦੇਖਿਓ, ਲ- ਪੈਰ ਮੁੜੇ ਪਏ ਆ ਜਮਾਂ।
ਹੂੰ।
ਵਾਹਿਗੁਰੂ।
ਮਿਹਰ ਕਰੇ।
ਜਸੀਂ ਨਾ ਜਦੋਂ ਅਸੀਂ ਕੱਲ ਆਏ ਨਾ ਜੀ, ਅਸੀਂ ਉਹ ਨਾਲ ਦੇ ਘਰ ਆਏ ਤੇ ਬਾਪੂ ਜੀ ਕੋਲ ਆਏ।
ਹਾਂਜੀ।
ਬਾਪੂ ਜੀ ਉਦਾਂ ਹੀ ਦੇਖਣ ਆ ਗਏ ਵੀ ਕੌਣ ਆਏ ਆ।
ਹਾਂ। ਹੂੰ।
ਤੇ ਅਸੀਂ ਇਹਨਾਂ ਨੇ ਇੱਕ ਵਾਰੀ ਮੂੰਹੋਂ, ਜਿਵੇਂ ਕਿਤੇ ਜਾਓ ਨਾ ਤੇ ਲੋਕ ਮੂੰਹੋਂ ਕਹਿੰਦੇ ਆ ਵੀ ਸਾਡਾ ਵੀ ਵੇਖ ਲਓ, ਇਹਨਾਂ ਨੇ ਮੂੰਹੋਂ ਕਿਹਾ ਹੀ ਨਹੀਂ ਜੀ ਸਾਨੂੰ।
ਹੂੰ।
ਤੰਬੂ ਬੰਨ ਲਾਂਗੇ।
ਨਹੀਂ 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 ਮਾਤਾ, ਤੰਬੂ ਨਹੀਂ
ਨਾ ਮਾਤਾ, ਨਹੀਂ, ਤੰਬੂ ਨਹੀਂ।
ਅਸੀਂ ਮਾਤਾ ਤੁਹਾਨੂੰ ਇਦਾਂ ਕਿਉਂ?
ਦੱਸੋ, ਤੰਬੂ ਨਹੀਂ ਬੰਨਣ ਦਿੰਦੇ ਮਾਤਾ। ਇਹ ਵੀਰ, ਇਹ ਆਪਣੀ ਸ਼ਾਨ ਹੈ, ਇਹ ਭਰਾ, ਪੂਰੀ ਦੁਨੀਆ 'ਚ ਇਹਦਾ ਨਾਂ ਹੈ।
ਚਲੋ
ਇਹ ਖਾਸ ਆਇਆ ਤੁਹਾਡੇ ਵਾਸਤੇ।
ਭੈਣ ਚ ਬੜੀ ਯਾਰ,
ਠੀਕ ਹੈ।
ਬਹੁਤ ਦਲੇਰ ਜੇ ਬੀਬੀ ਤੁਸੀਂ।
ਹਾਂ,
ਹਾਂ,
ਇਹ ਮੈਨੂੰ
ਦਲੇਰ ਬਣ ਕੇ ਪੁੱਤ ਰਿਹਾ ਜਾਂਦਾ।
ਰੱਬ ਸਾਨੂੰ ਵੀ ਇੰਨੀ ਦਲੇਰੀ ਦੇਵੇ, ਬਹੁਤ ਤੁਸੀਂ ਦਲੇਰ ਜੇ। ਅੱਛਾ,
ਇਹਦਾ ਵੀ।
ਇਹਨਾਂ ਨੂੰ ਨਾ ਤਿੰਨ ਪੋਰਸ਼ਨ ਪਾ ਦਿਓ, ਇੱਕ ਮੁੰਡੇ ਦਾ ਵੱਡੇ ਦਾ, ਇੱਕ ਛੋਟੇ ਦਾ, ਬੇਬੇ ਬਾਪੂ ਦਾ ਅਲੱਗ ਆਪਦਾ ਕਮਰਾ ਪਾ ਦਿਓ
ਕਰ ਦੇ। ਹਾਂ
ਹਾਂਜੀ ਬਿਲਕੁਲ ਜੀ, ਕਿਚਨ ਤੇ ਬਾਥਰੂਮ ਬੇਬੇ ਬਾਪੂ ਇੱਕ ਇੱਕੋ ਸੇਵਾ ਲੈ ਗਏ ਸੀ, ਆਹ ਸੇਵਾ ਵੀਰੇ ਦੀ ਸਾਰੀ ਨਾਲ ਲਾ ਦੇਣੀ।
ਤੇ ਕਿਚਨ ਤੇ ਬਾਥਰੂਮ ਬਣ ਜਾਣ ਇਹਨਾਂ ਦੇ। ਹਾਂ, ਜਗ੍ਹਾ ਹੈਗੀ ਹੈ, ਜਗ੍ਹਾ ਬਹੁਤ ਹੈ ਇਹਨਾਂ ਕੋਲੇ। ਤਾਂ ਇੱਥੇ ਆਏ ਹੋ ਤਾਂ ਕੀ ਹਾਲਾਤ ਆਬਜ਼ਰਵ ਕੀਤੇ ਤੁਸੀਂ?
ਭਾਜੀ, ਜਿੱਦਾਂ ਹੁਣ ਰਹਿਣ ਵਾਲੀ ਹਾਲਾਤ ਨਹੀਂ ਗੀ ਇੱਥੇ, ਹਨਾ? ਵਾਸ਼ਰੂਮ ਨਹੀਂ ਹੈਗਾ, ਆ ਕਿਚਨ ਬਾਹਰ ਬਣੀ ਆ।
ਹੂੰ।
ਗਾਈ ਇੱਕ ਹੀ, ਉਹ ਵੀ ਬਾਈ ਕਹਿੰਦਾ ਵੀ ਰੁੜ ਗਈ ਆ, ਤੇ ਗਰੀਬ ਬੰਦਾ ਹੁਣ ਕਿੱਥੋਂ ਉੱਠਣਾ ਹੈ?
ਇੱਕ ਈ ਰਿਕਸ਼ਾ ਕਹਿ ਰਹੇ ਆ ਬਾਈ ਕਿ ਅ, ਉਹ ਹੋਵੇ।
ਯਾ ਯਾ
ਇੱਕ ਮੱਝ ਇਹਨਾਂ ਨੂੰ ਉੱਥੇ ਚੜਾ।
ਛਿੰਦਾ ਵੀਰ ਕਹਿ ਰਿਹਾ ਸੀਗਾ ਕਿ ਡੰਗਰ ਦਾ ਵੀ ਕਰ, ਉਹ ਉਹ ਵੀ ਜਿਹੜਾ ਉਹ ਸੇਵਾ ਹੈ। ਸੋ
ਇੱਕ ਇੱਕ ਮੱਝ ਮੈਂ ਲਾ ਦਾਂਗਾ ਫਿਰ ਬਾਬਾ ਜੀ।
ਤੁਸੀਂ ਲੈ ਦਿਓਗੇ?
ਕਿਆ ਬਾਤ ਹੈ ਜੀ,
ਆਹ ਤੇ ਕੀਤੀ ਨਾ ਗੱਲ।
ਔਰ ਇਹ ਜਿਹੜੇ ਵੀਰ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜਿਹੜਾ ਇਹ ਵੀਰ ਕਹਿ ਰਿਹਾ ਨਾ ਇੱਕ ਮੱਝ ਮੈਂ ਲੈ ਦੂੰ, ਇਹਦਾ ਆਪਦਾ ਸੱਤਰ ਅੱਸੀ ਕਿੱਲੇ ਝੋਨਾ ਡੁੱਬਿਆ, ਇਹਦੀ ਆਪਦਾ ਨੁਕਸਾਨ ਸੱਤਰ ਅੱਸੀ ਲੱਖ ਦਾ ਹੈ। ਤੁਸੀਂ ਇਹ ਨੋਟ ਕਰੋ ਵੀ ਕੱਲੀਆਂ ਕੰਧਾਂ ਖੜੀਆਂ, ਕੋਈ ਸਮਾਨ, ਲੀੜਾ, ਕੱਪੜਾ ਕੁਝ ਬਚਿਆ ਹੀ ਨਹੀਂ ਇਹਨਾਂ ਦਾ।
ਕੁਛ ਹੈ ਹੀ ਨਹੀਂ, ਇਹ ਸਾਰਾ ਵੱਖਰਾ ਕਰ।
ਉੱਤੇ ਧਿਆਨ ਨਾ।
ਕੱਲੀਆਂ ਧਿਆਨ ਨਾਲ ਤੁਸੀਂ ਗਾਂਹ ਨਾ ਆਇਓ, ਪਿੱਛੇ ਰਹੋ।
ਅੱਜ ਤੁਹਾਡੇ ਘਰ ਦੀ ਸਾਰੀ ਬਣਾਉਣ ਦੀ ਜ਼ਿੰਮੇਵਾਰੀ, ਠੀਕ ਹੈ, ਇਹਨਾਂ ਨੇ ਸੇਵਾ ਲਈ ਹੈ ਜੀ। ਸਾਰਾ ਘਰ ਸੋਹਣਾ ਨਵਾਂ ਬਣਾ ਕੇ ਦੇਣਗੇ।
ਹਾਂ,
ਤੁਹਾਡੇ ਕੋਲ ਰਸੋਈ ਹੈਗੀ ਆ?
ਰਸੋਈ ਸਾਡੀ ਪਾਟੀ ਆ ਜੀ।
ਰਸੋਈ ਰਸੋਈ ਟੁੱਟੀ ਹੋਈ।
ਖਤਮ ਹੈ, ਕੁਝ ਵੀ ਨਹੀਂ ਬਚਿਆ ਇਹਨਾਂ ਦਾ,
ਸੋ ਆ ਸਾਰਾ ਦਾ ਸਾਰਾ ਘਰ ਤੁਹਾਡਾ ਸਿਰੇ ਤੋਂ ਬਣਾ ਕੇ ਦੇਣਗੇ ਜੀ।
ਕੁਝ ਨਹੀਂ ਬਚਿਆ।
ਜਿੱਥੇ ਵੀ ਕਿਸੇ ਦੇ ਘਰ ਦੀ ਧੀ ਵਿਆਹੁਣ ਵਾਲੀ ਹੈ, ਉਹਦੇ ਵਿਆਹ ਲਈ ਜਿਹੜਾ ਮਾੜਾ ਮੋਟਾ ਚਾਹੀਦਾ ਸਿਸਟਮ, ਉਹ ਸਾਰਾ ਦਾ ਸਾਰਾ ਏਪੀ ਬਾਈ ਆ ਨਾਲ ਸੇਵਾ ਕਰਨਗੇ ਜੀ। ਤੁਹਾਡੀ ਧੀ ਵਿਆਹਣ ਦੇ ਲਈ ਇਹ ਨਾਲ ਸੇਵਾ ਕਰਨਗੇ ਜੀ।
ਮੈਂ simranjotsinghmakkar, ਅਸੀਂ ਮਲਕਪੁਰ ਪਿੰਡ ਰਮਦਾਸ ਦੇ ਨੇੜੇ ਮੌਜੂਦ ਹਾਂ। ਇਹ ਵੀਰ ਹੋਣਾ ਦਾ ਘਰ ਹੈ, ਪੂਰੀ ਤਰ੍ਹਾਂ ਘਰ ਢੱਠ ਗਿਆ। ਇਹਨਾਂ ਦਾ ਜਿਹੜਾ ਡੰਗਰ ਸੀ, ਇੱਕ ਗਾਈ ਸੀਗੀ, ਉਹ ਵੀ ਰੁੜ ਗਈ। ਵੀਰ ਦਾ ਐਕਸੀਡੈਂਟ ਹੋਇਆ, ਚੂਲਾ ਟੁੱਟਿਆ। ਸਾਡੇ ਨਾਲ ਇਸ ਵੇਲੇ ਪੰਜਾਬ ਦੇ ਗਲੋਬਲ ਸਟਾਰ AP Dhillon Shinda ਹੋਣੇ ਮੌਜੂਦ ਨੇ।
ਸਤਿ ਸ੍ਰੀ ਅਕਾਲ।
ਗੌਰਵਦੀਪ ਇਨੀਸ਼ੀਏਟਰ ਆਫ ਚੇਂਜ, ਇਹਨਾਂ ਦੀ ਪੂਰੀ ਟੀਮ ਨਾਲ ਆਈ ਹੈ। ਬਾਈ, ਪਹਿਲਾਂ ਤਾਂ ਪੰਜਾਬ ਆਏ ਹੋ, ਤੁਹਾਡਾ ਬਹੁਤ ਧੰਨਵਾਦ ਕਿ ਇਸ ਹਾਲਾਤ ਦੇ ਵਿੱਚ ਤੁਸੀਂ ਇਹ ਮਹਿਸੂਸ ਕੀਤਾ। ਮੇਰੇ ਖਿਆਲ ਤੁਸੀਂ ਆਉਂਦੇ ਨਹੀਂ, ਘੱਟ ਆਉਂਦੇ ਹੋ ਵੈਸੇ।
ਯਾ ਸਿਕਿਉਰਿਟੀ ਰੀਜ਼ਨ ਕਰਕੇ ਅਸੀਂ ਘੱਟ ਆਉਂਦੇ ਹਾਂ, ਪਰ ਹੁਣ ਲੋੜ ਹੈ ਪੰਜਾਬ ਨੂੰ ਸਾਡੀ, ਹਨਾ, ਸੋ ਐ ਆਉਣਾ ਹੀ ਪੈਣਾ।
ਤਾਂ ਇੱਥੇ ਆਏ ਹੋ ਤਾਂ ਕੀ ਹਾਲਾਤ ਆਬਜ਼ਰਵ ਕੀਤੇ ਤੁਸੀਂ?
ਭਾਜੀ ਜਿੱਦਾਂ ਹੁਣ ਰਹਿਣ ਵਾਲੀ ਹਾਲਾਤ ਨਹੀਂ ਗੀ ਇੱਥੇ, ਹਨਾ, ਵਾਸ਼ਰੂਮ ਨਹੀਂ ਹੈਗਾ, ਆ ਕਿਚਨ ਬਾਹਰ ਬਣੀ ਆ, ਗਾਈ ਇੱਕ ਹੀ, ਉਹ ਵੀ ਬਾਈ ਕਹਿੰਦਾ ਵੀ ਰੁੜ ਗਈ ਆ, ਤੇ ਗਰੀਬ ਬੰਦਾ ਹੁਣ ਕਿੱਥੋਂ ਉੱਠਣਾ ਹੈ।
ਹੂੰ ਹੂੰ
ਹਾਂ, ਆਬਜ਼ਰਵ ਤੇ ਇਹ ਵੀ ਹੁਣ ਹਾਲਾਤ ਬਹੁਤ ਮਾੜੇ ਨੇ ਤੇ ਹੂੰ
ਤਾਂ ਇਹ ਇਹ ਵੀਰ ਹੈ ਜਿਨ੍ਹਾਂ ਦਾ ਇਹ ਘਰ ਹੈ ਔਰ ਬਾਈ ਦਾ ਚੂਲਾ ਵੀ ਟੁੱਟਿਆ ਹੋਇਆ। ਸੋ ਏਪੀ ਹੁਣੇ ਕਹਿ ਰਹੇ ਸੀਗੇ ਕਿ ਇਹਨਾਂ ਦਾ ਇਲਾਜ ਵੀ ਜਿਹੜਾ ਉਹ ਗੌਰਵਦੀਪ ਹੋਣਾ ਦੇ ਜ਼ਰੀਏ ਉਹ ਸੰਭਵ ਹੋਵੇ। ਇੱਕ ਈ ਰਿਕਸ਼ਾ ਕਹਿ ਰਹੇ ਆ ਬਾਈ ਕਿ ਉਹ ਹੋਵੇ।
ਯਾ ਯਾ
ਇੱਕ ਮੱਝ ਇਹਨਾਂ ਨੂੰ ਅਸੀਂ ਜੜਾ।
ਸ਼ਿੰਦਾ ਵੀਰ ਕਹਿ ਰਿਹਾ ਸੀਗਾ ਕਿ ਡੰਗਰ ਦਾ ਵੀ ਕਰ, ਉਹ ਉਹ ਵੀ ਜਿਹੜਾ ਉਹ ਸੇਵਾ ਹੈ। ਸੋ
ਇੱਕ ਇੱਕ ਮੱਝ ਮੈਂ ਲਾ ਦਾਂਗਾ ਫਿਰ ਬਾਬਾ ਇੱਕ।
ਤੁਸੀਂ ਲੈ ਦਿਓਗੇ?
ਕਿਆ ਬਾਤ ਹੈ ਜੀ,
ਆਹ ਤੇ ਕੀਤੀ ਨਾ ਗੱਲ।
ਔਰ ਇਹ ਜਿਹੜੇ ਵੀਰ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜਿਹੜਾ ਇਹ ਵੀਰ ਕਹਿ ਰਿਹਾ ਨਾ ਇੱਕ ਮੱਝ ਮੈਂ ਲੈ ਦੂੰ, ਇਹਦਾ ਆਪਦਾ ਸੱਤਰ ਅੱਸੀ ਕਿੱਲੇ ਝੋਨਾ ਡੁੱਬਿਆ, ਇਹਦੀ ਆਪਦਾ ਨੁਕਸਾਨ ਸੱਤਰ ਅੱਸੀ ਲੱਖ ਦਾ ਹੈ। ਚੜ੍ਹਦੀ ਕਲਾ ਹੈ।
ਕਿਆ ਬਾਤ ਹੈ,
ਚਲੋ, ਸੋ ਬਹੁਤ ਧੰਨਵਾਦ ਏਪੀ ਤੁਹਾਡਾ, ਸਾਰੀ ਟੀਮ ਦਾ ਤੁਹਾਡਾ ਬਹੁਤ thank you ਕਿ ਤੁਸੀਂ ਆਏ ਹੋ। ਔਰ ਹੋਰ ਘਰਾਂ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਜਾਵਾਂਗੇ, ਪਰ ਇਹ ਜ਼ਿੰਮੇਵਾਰੀ ਇਹਨਾਂ ਦੀ ਹੈ ਵੀਰ, ਤੇ ਕਿਸੇ ਗੱਲ ਦੀ ਮੈਨੂੰ ਲੱਗਦਾ ਨਹੀਂ ਤੁਹਾਨੂੰ ਤਕਲੀਫ ਆ।
ਠੀਕ ਹੈ ਸਰ।
ਗੁਰੂ ਰਾਮਦਾਸ ਆਪੇ ਬਣਾ ਕੇ ਦੇਣਗੇ ਤੁਹਾਨੂੰ।
ਠੀਕ ਹੈ, ਯਾ ਸਤਿ ਸ੍ਰੀ ਅਕਾਲ।
ਹਾਂ, ਚਲਿਏ ਜੀ।
ਆਓ ਜੀ,
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੀਜੀ।
ਆ ਘਰ ਹੈ। That's all, that is all they have.
ਓ ਹੋ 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 ਹੋ
ਇੱਕੋ ਹੀ ਕਮਰਾ ਹੈ ਭਾਜੀ, ਇਹੀ ਘਰ ਹੈ, ਇਹੋ ਘਰ ਹੈ, ਇੱਥੇ ਹੀ ਰਹਿੰਦੇ ਆ। ਸਿਮਰਨ ਵੀਰੇ ਆਇਓ। ਸਿਮਰਨ ਵੀਰੇ, ਆਹ ਘਰ ਹੈ ਬੇਬੇ ਬਾਪੂ ਦਾ। ਤੇ ਉਹ ਬਾਪ ਤੁਹਾਨੂੰ ਮੈਂ ਬਾਪੂ ਜੀ ਨਾਲ ਮਿਲਾਨਾ।
ਓ ਹੋ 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 ਹੋ
ਹੁਣ ਉਹਨਾਂ ਦੇ ਗਠੀਆ ਹੋਇਆ, ਉਹਨਾਂ ਦੇ ਹੱਥ ਪੈਰ ਨਹੀਂ ਕੰਮ ਕਰਦੇ। ਭਾਜੀ ਇੰਨੀ ਜਗ੍ਹਾ ਤੇ ਉਹ ਰਹਿ ਰਹੇ ਸੀ ਤੇ ਮੈਂ ਪੁੱਛਿਆ ਬਾਥਰੂਮ, ਉਹ ਮੈਂ ਕਿਹਾ ਬਾਥਰੂਮ, ਕਹਿੰਦੇ ਉਹ ਅਸੀਂ ਖੇਤਾਂ 'ਚ ਜਾਂਦੇ ਹਾਂ ਦੋਵੇਂ ਹਸਬੈਂਡ।
ਦੋਵੇਂ ਹਸਬੈਂਡ ਵਾਈਫ ਹੈ।
ਓ
ਭਾਜੀ ਪੁੱਤਰਾਂ ਦੇ ਘਰ ਨਾਲ ਆ।
ਚਲੋ ਕੋਈ ਨਹੀਂ, ਇਹ ਵੀ ਜੋ ਵੀ ਇਹਨਾਂ ਦਾ
ਆਓ
ਕਰਮਾਂ 'ਚ, ਪਰ ਇਹ ਬਹੁਤ ਮਾੜੀ ਗੱਲ ਹੈ।
ਇੱਥੇ ਉਹ ਖੁੱਲੇ 'ਚ ਹੀ ਰਹਿ ਰਹੇ
ਉਹ ਜਿਹੜਾ ਸਾਡਾ ਕੁੱਲਾ ਤੇ ਉਹ ਹੁਣ ਡਿੱਗ ਪਿਆ ਤੇ ਫੇਰ
ਨਹੀਂ ਤੇ ਹੁਣ ਜਦੋਂ ਦਾ ਡਿੱਗਿਆ ਉਦੋਂ ਦੇ ਕਿੱਥੇ ਰਹਿ ਰਹੇ ਹੋ?
ਆਵੇ ਵੱਡੇ ਮੁੰਡੇ ਦੇ ਕਮਰੇ ਚ ਰਹਿੰਦਾ,
ਉਸ ਕਮਰੇ 'ਚ ਰਹਿੰਦੇ ਆ।
ਅੱਛਾ, ਤੇ ਵੱਡੇ ਅੱਛਾ, ਤੇ ਜਦੋਂ ਜਦੋਂ ਵਾਪਸ ਆ ਜਾਊਗਾ
ਵੱਡਾ ਅਜਨਾਲੇ ਰਹਿੰਦਾ, ਨੌਕਰੀ ਕਰਦਾ। ਆ ਜਾਊਗਾ ਫਿਰ ਫਿਰ ਉਦੋਂ ਨੂੰ।
ਫਿਰ ਨਹੀਂ ਰਹਿ ਸਕੋਗੇ ਉੱਥੇ?
ਨਹੀਂ ਨਹੀਂ, ਕੋਈ ਨਾ ਇਹ ਰੱਖ ਦੇਣਾ, ਫਿਰ ਉਹ ਟੁੱਟੇ ਚ ਹੀ ਰਹਾਂਗੇ, ਹੋਰ ਕੀ ਕਰਨਾ।
ਰੱਖਦੇ ਨਹੀਂ?
ਤੰਬੂ ਬੰਨ ਲਾਂਗੇ।
ਨਹੀਂ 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 ਮਾਤਾ, ਤੰਬੂ ਨਹੀਂ ਬਣ
ਨਾ ਮਾਤਾ, ਨਹੀਂ, ਤੰਬੂ ਨਹੀਂ।
ਅਸੀਂ ਮਾਤਾ ਤੁਹਾਨੂੰ ਇੱਦਾਂ ਕਿਉਂ?
ਦੱਸੋ, ਤੰਬੂ ਨਹੀਂ ਬੰਨਣ ਦਿੰਦੇ ਮਾਤਾ। ਇਹ ਵੀਰ, ਇਹ ਆਪਣੀ ਸ਼ਾਨ ਹੈ, ਇਹ ਭਰਾ ਪੂਰੀ ਦੁਨੀਆ 'ਚ ਇਹਦਾ ਨਾਂ ਹੈ, ਇਹ ਖਾਸ ਆਇਆ ਤੁਹਾਡੇ ਵਾਸਤੇ।
ਚਲੋ।
ਭੈਣ ਚ ਬੜੀ ਯਾਰ,
ਹਾਂਜੀ, ਠੀਕ ਹੈ, ਚਲੋ ਪੁੱਤ।
ਹਾਂ,
ਬਹੁਤ ਦਲੇਰ ਜੇ ਬੀਬੀ ਤੁਸੀਂ। ਹਾਂ,
ਇਹ ਮੈਨੂੰ
ਦਲੇਰ ਬਣ ਕੇ ਪੁੱਤ ਰਿਹਾ ਜਾਂਦਾ।
ਰੱਬ ਸਾਨੂੰ ਵੀ ਇੰਨੀ ਦਲੇਰੀ ਦੇਵੇ, ਬਹੁਤ ਤੁਸੀਂ ਦਲੇਰ ਜੇ।
ਭਾਜੀ, ਮੈਂ ਬੀਬੀ ਜੀ ਨੂੰ ਪੁੱਛਿਆ, ਬੀਬੀ ਜੀ ਮੈਂ ਇਹਨਾਂ ਨਾਲ ਗੱਲ ਕਰ ਰਿਹਾ ਸੀ, ਤੁਹਾਡੇ ਕੋਲ ਰਸੋਈ ਬਾਥਰੂਮ ਕੁਛ ਨਹੀਂ ਹੈਗਾ, ਤੇ ਫਿਰ ਕਿੱਦਾਂ ਜਾਂਦੇ ਕਿਵੇਂ ਹੋ?
ਨਹੀਂ, ਸਾਡੇ ਕੋਲ
ਨਹੀਂ ਤੁਰਿਆ ਬਾਪੂ ਤੇਰੇ ਕੋਲ ਕਿੱਦਾਂ ਜਾਂਦਾ ਹੈ
ਜਾਣਾ ਇਸ ਤਰ੍ਹਾਂ ਹੀ ਸੋਟੇ ਨਾ ਕਰਦਾ।
ਆਪਾਂ
ਹਾਂ, ਕੀ ਕਰੇ ਫਿਰ,
ਕੀ ਕਰ ਲਾਂਗੇ ਆਪਾਂ, ਹੈ ਨਾ, ਕੀ ਕਰ ਲਾਂਗੇ ਆਪਾਂ।
ਯਾਰ। ਨਹੀਂ,
ਇਹਨਾਂ ਦੀ ਜੀ ਇਨਕਮ ਜਿਹੜੀ ਹੈ, ਇਹਨਾਂ ਦੀ ਪੈਨਸ਼ਨ ਆਉਂਦੀ ਹੈ, ਬੁਢਾਪਾ ਪੈਨਸ਼ਨ
ਬਾਥਰੂਮ ਜਾਂਦਾ।
ਹਾਂਜੀ,
ਆਉਂਦੀ ਵੀ ਥੋੜ੍ਹੀ ਆ ਪੁੱਤ ਕਿਤੇ ਹਾਂ, ਥੋੜ੍ਹੇ ਥੋੜ੍ਹੇ ਦੋ ਜੀਆਂ ਨੂੰ
ਹਜ਼ਾਰ ਹਜ਼ਾਰ ਰੁਪਈਆ ਆਉਂਦੀ ਆ,
ਅੱਛਾ,
ਕਦੇ ਆਉਂਦੀ ਕਦੇ ਨਹੀਂ ਆਉਂਦੀ। ਇਹ ਇਹਨਾਂ ਦੀ ਇਨਕਮ।
ਆਸ ਬਸ ਕਦੇ ਆਉਂਦੀ
ਤੇ ਰੋਟੀ ਪਾਣੀ ਫਿਰ ਕਿਵੇਂ ਕਰਦੇ ਹੋ ਮਾਤਾ?
ਆਪੇ ਹੀ ਫਿਰ ਮਾੜੀ ਮੋਟੀ ਪਕਾ। ਮੁੰਡਾ ਤਾਂ ਕੋਈ ਵੀ ਨਹੀਂ ਸਾਨੂੰ ਲਾਗੇ ਲਾਉਂਦਾ।
ਉਹ
ਤੇ ਪੈਸੇ ਕਿੱਥੋਂ ਆਉਂਦੇ ਆ ਫਿਰ
ਪੈਸੇ ਵੀ ਇਸ ਤਰ੍ਹਾਂ ਹੀ ਵੀ ਪੈਨਸ਼ਨ ਦੇ।
ਪੈਨਸ਼ਨ ਦੇ? ਕਿੰਨੀ ਮਿਲਦੀ ਹੈ ਪੈਨਸ਼ਨ? ਪੰਦਰਾਂ ਸੌ।
ਹਾਂਜੀ, ਤੇ ਉਹਦੇ ਲਈ ਤਾਂ ਹਾਂ, ਆਹੋ, ਤਿੰਨ ਬਣ ਜਾਂਦੇ ਸਾਡੇ ਦੋਵੇਂ।
ਪੰਦਰਾਂ ਸੌ ਦੋਨਾਂ ਨੂੰ ਤਿੰਨ ਹਜ਼ਾਰ ਤੇ ਸਰ ਜਾਂਦਾ ਤੁਹਾਡਾ ਇੰਨੇ 'ਚ?
ਕੀ ਕਰਦੇ ਫਿਰ, ਤੇ ਦਵਾਈਆਂ ਦਵਾਈਆਂ ਪਕਾ ਲਈਦੇ
ਅੱਛਾ, ਠੀਕ ਹੈ
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਭੈਣ, ਕੋਈ ਗੱਲ ਨਹੀਂ, ਕੋਈ ਨਹੀਂ। ਚਲੋ, ਉਹ ਤੁਹਾਡੀ ਪਰਿਵਾਰ ਦੀ ਜਿਹੜੀ ਹੈ।
ਹਾਂ,
ਪਰ ਬਾਪੂ ਤੁਹਾਡਾ ਇਲਾਜ ਕੋਈ? ਵੀਰੇ ਉਹ ਦੇਖਿਓ, ਲ- ਪੈਰ ਮੁੜੇ ਪਏ ਆ ਜਮਾਂ ਦੇ।
ਗਾਂਹ ਕਰ, ਹਾਂ, ਗਾਂਹ ਕਰ ਬੈਠੇ ਹਾਂ।
ਹੂੰ,
ਵਾਹਿਗੁਰੂ।
ਮਿਹਰ ਕਰੇ।
ਜਸੀਂ ਨਾ ਜਦੋਂ ਅਸੀਂ ਕੱਲ੍ਹ ਆਏ ਨਾ ਜੀ, ਅਸੀਂ ਉਹ ਨਾਲ ਦੇ ਘਰ ਆਏ
ਹਾਂਜੀ,
ਹਾਂਜੀ,
ਤੇ ਬਾਪੂ ਜੀ ਕੋਲ ਆਏ, ਬਾਪੂ ਜੀ ਉੱਦਾਂ ਹੀ ਦੇਖਣ ਆ ਗਏ ਵੀ ਕੌਣ
ਹਾਂ,
ਹਾਂ ਹਾਂ
ਆਏ ਆ।
ਹੂੰ
ਤੇ ਅਸੀਂ ਇਹਨਾਂ ਨੇ ਇੱਕ ਵਾਰੀ ਮੂੰਹੋਂ, ਜਿਵੇਂ ਕਿਤੇ ਜਾਓ ਨਾ ਤੇ ਲੋਕ ਮੂੰਹੋਂ ਕਹਿੰਦੇ ਆ ਵੀ ਸਾਡਾ ਵੀ ਵੇਖ ਲਓ,
ਹੂੰ
ਹਾਂ।
ਇਹਨਾਂ ਨੇ ਮੂੰਹੋਂ ਕਿਹਾ ਹੀ ਨਹੀਂ ਜੀ ਸਾਨੂੰ। ਇਹ ਨਾਲ ਖੜ੍ਹੇ ਰਹੇ। ਅਸੀਂ ਬੜੀ ਦੇਰ ਬਾਅਦ ਇਹਨਾਂ ਨੂੰ ਕਿਹਾ, ਬਾਪੂ ਜੀ ਤੁਹਾਡਾ ਘਰ ਕਿੱਥੇ ਆ? ਫਿਰ ਇਹ ਹੌਲੇ ਜਿਹੇ ਸਾਨੂੰ ਆਪਣੇ ਇਸ ਘਰ 'ਚ ਲੈ ਕੇ ਆਏ ਤੇ ਅਸੀਂ ਹੈਰਾਨ ਹੋ ਗਏ ਵੀ ਬਾਪੂ ਜੀ ਨੇ ਕਿਹਾ ਹੀ ਨਹੀਂ ਯਾਰ ਮੂੰਹੋਂ, ਇੱਕ ਵਾਰੀ ਵੀ ਨਹੀਂ ਕਿਹਾ।
ਜਮਾਤ ਮੈਂ ਕੰਮ ਨਹੀਂ ਕਰਦਾ।
ਯਾਰ ਬਹੁਤ
ਇਹ ਪ੍ਰਾਹੁਣਿਆਂ ਚ ਰਿਹਾ, ਇਹ ਜੱਟ ਪ੍ਰਾਹੁਣੇ ਆਏ।
ਅੱਛਾ ਅੱਛਾ,
ਹੂੰ,
ਕਿੰਨੇ ਚਿਰ ਤੋਂ ਬਿਮਾਰ ਹੋ ਤੁਸੀਂ? ਡੇਢ ਸਾਲ ਹੋ ਗਿਆ।
ਹਾਂ,
ਡੇਢ ਸਾਲ ਹੋ ਗਿਆ ਬਿਮਾਰ ਨੂੰ।
ਤੇ ਇਲਾਜ ਕਿੱਥੋਂ ਕਿਤੋਂ ਕਰਾਉਣ ਦੀ ਕੋਸ਼ਿਸ਼ ਕੀਤੀ ਬਾਪੂ ਜੀ ਤੁਸੀਂ?
ਅੱਜ ਨਾਲੇ ਲਿਆਉਂਦਾ ਰਿਹਾ, ਕਦੀ ਸਰਕਾਰੀਓਂ ਲੈ ਆਉਂਦੀ, ਕਦੀ ਪ੍ਰਾਈਵੇਟੋਂ ਲੈ ਆਉਂਦੀ।
ਹਾਂਜੀ,
ਨੂੰਹ ਹੈ ਇਹਨਾਂ ਦੀ, ਛੋਟੀ ਨੂੰਹ ਹੈ।
ਠੀਕ ਹੈ, ਠੀਕ ਹੈ, ਠੀਕ,
ਕੋਈ ਗੱਲ ਨਹੀਂ।
ਸੋ ਆਹ ਇਹਨਾਂ ਦੇ ਆਹ ਜਿਹੜਾ ਵੱਡੇ ਪੁੱਤ ਦਾ ਵੀ ਘਰ ਹੈ, ਹੈ ਵੀ ਵੈਸੇ ਪਾਟ ਗਿਆ ਹੋਇਆ ਸਾਰਾ
ਨਾ
ਹਾਂਜੀ,
ਅੰਦਰੋਂ, ਅੰਦਰੋਂ ਇਹ ਵੀ ਪਾਟ ਗਿਆ ਹੋਇਆ, ਇਹ ਵੀ ਘਰ ਅੰਦਰੋਂ ਖਤਮ ਹੀ ਹੈ।
ਪਾਟਾ ਇਹ ਵੀ ਵਿਚਾਰਾ।
ਹਾਂ,
ਹਾਂ, ਖਤਮ ਆ।
ਆਹ ਦੋ ਘਰ ਸੀਗੇ। ਸੋ ਆਹ ਜਿਹੜਾ ਵੱਡਾ ਪੁੱਤ ਹੈ ਇਹਦਾ ਵੀ।
ਅੱਛਾ,
ਇਹਨਾਂ ਨੂੰ ਨਾ ਤਿੰਨ ਪੋਰਸ਼ਨ ਪਾ ਦਿਓ, ਇੱਕ ਮੁੰਡੇ ਦਾ ਵੱਡੇ ਦਾ, ਇੱਕ ਛੋਟੇ ਦਾ, ਬੇਬੇ ਬਾਪੂ ਦਾ ਅਲੱਗ ਆਪਦਾ ਕਮਰਾ ਪਾ ਦਿਓ
ਕਰ ਦੇ, ਹਾਂ,
ਹਾਂਜੀ ਬਿਲਕੁਲ ਜੀ, ਕਿਚਨ ਤੇ ਬਾਥਰੂਮ ਦੇ
ਤੇ ਕਿਚਨ ਤੇ ਬਾਥਰੂਮ ਬਣ ਜਾਣ ਇਹਨਾਂ ਦੇ।
ਹਾਂਜੀ।
ਬਾਪੂ ਜੀ।
ਹਾਂ, ਜਗ੍ਹਾ ਹੈਗੀ ਹੈ, ਜਗ੍ਹਾ ਬਹੁਤ ਹੈ ਇਹਨਾਂ ਕੋਲੇ।
ਇੱਕ ਇੱਕੋ ਸੇਵਾ ਲੈ ਗਏ ਸੀ, ਆਹ ਸੇਵਾ ਵੀਰੇ ਦੀ ਸਾਰੀ ਨਾਲ ਲਾ ਦਿੰਦੇ ਆ।
ਲਾ ਦਿਓ, ਲਾਓ ਯਾ ਯਾ
ਹਾਂ, ਕੋਈ ਗੱਲ ਨਹੀਂ। ਹਾਂ,
ਡਨ ਜੀ ਡਨ।
ਜਿੱਦਾਂ ਵੀ ਆਏ ਤੁਸੀਂ ਪਲਾਨ ਬਣਾਓ ਇੱਕ, ਤੇ ਜੇ ਹੋਰ ਵੀ ਕੋਈ ਸਪੋਰਟ ਦੀ ਆ, ਜੇ ਦਵਾਈਆਂ ਦੀ ਆ, ਜਾਂ ਜਿੱਦਾਂ ਵੀ ਜੋ ਵੀ ਹੋਰ ਚਾਹੀਦਾ ਆ।
ਮਾਤਾ ਜੀ, ਤੁਸੀਂ ਨਾ ਸਿਰਫ ਇੱਕ ਸਾਡੀ ਬੇਨਤੀ ਸੁਣਨੀ ਹੈ, ਤੁਸੀਂ ਤਕੜੇ ਹੋ ਕੇ ਰਹਿਣਾ,
ਹਾਂਜੀ
ਹਾਂ।
ਠੀਕ ਹੈ?
ਹਾਂਜੀ।
ਤੁਸੀਂ ਜਿਵੇਂ ਕਈ ਅੱਜ ਮੈਨੂੰ ਸਵੇਰੇ ਮਾਤਾ ਜੀ ਕਹਿੰਦੇ ਵੀ ਮੈਨੂੰ ਨਾ ਲੱਗਦਾ ਵੀ ਮੈਂ ਮੈਨੂੰ ਕੱਢਣਾ ਹੈ ਨਾ, ਤੇ ਫਿਰ ਮੈਂ ਕਿਹਾ ਤੁਸੀਂ ਇੱਥੇ ਆਪਣੇ ਪੂਰਾ ਆਪਣਾ
ਨਹੀਂ ਨਹੀਂ ਨਹੀਂ,
ਕੌਣ
ਕੌਣ ਮਾਤਾ ਕੋਈ ਨਹੀਂ ਕੱਢਦਾ ਇੱਥੋਂ।
ਮਾਲਕ ਬਣ ਕੇ ਰਹਿਣਾ।
ਅੱਛਾ।
ਹਾਂ, ਆਈ
ਧੀ ਰਾਣੀ ਉਰੇ ਆ ਮੇਰੀ ਧੀ, ਇਹ ਤੇਰੀ ਮਾਂ ਹੈ, ਇਹਨਾਂ ਨੂੰ ਪਿਆਰ ਨਾਲ ਰੱਖੋ।
ਨਹੀਂ ਵੀਰ ਜੀ, ਮੈਂ ਬੜਾ ਕਰਦੀ ਆ ਕਿਸੇ ਵੇਲੇ ਬੀਬੀ ਮੇਰੇ
ਹਾਂ, ਕੋਈ ਗੱਲ ਨਹੀਂ,
ਕੋਈ
ਨਾਲ ਖਿੱਚ
ਬਜ਼ੁਰਗਾਂ ਦਾ ਜਿਹੜਾ ਸੁਭਾਅ ਹੈ ਨਾ ਉਹ ਐਂ ਇੱਧਰ ਆ ਜਾ,
ਨਹੀਂ ਬੁਝ, ਇੱਥੇ ਆਓ, ਇੱਥੇ
ਨਹੀਂ
ਆ ਜਾ।
ਬੈਠੋ,
ਨਹੀਂ, ਕੋਈ ਨਹੀਂ
ਅਸੀਂ ਤੁਹਾਨੂੰ ਤੁਹਾਨੂੰ ਪਰਿਵਾਰ ਨੂੰ ਵੀ ਜੋੜ ਕੇ ਜਾਣਾ ਹੈ,
ਨਹੀਂ ਬਹਿ ਜਾਓ,
ਕੋਈ ਨਹੀਂ, ਕੋਈ ਨਹੀਂ ਵੀਰ।
ਠੀਕ ਹੈ ਮਾਤਾ? ਦੋਵੇਂ ਪੁੱਤ ਤੁਹਾਡੇ।
ਆ ਭਾਈ ਨੂੰ ਪੁੱਛ ਲਓ, ਅੱਠ ਮਹੀਨੇ ਮੰਜੀ ਤੇ ਰਿਹਾ, ਪੁੱਛ ਲਓ। ਮੈਂ ਰੋਟੀ ਦਿੰਦੀ ਰਹੀ, ਵੱਡੀ ਨੂੰਹ ਨੇ ਕੱਢਤਾ ਸੀ ਇਹਨੂੰ ਬਾਹਰ।
ਹਾਂ, ਕੋਈ ਗੱਲ ਨਹੀਂ, ਵੱਡੀ ਨੂੰ ਵੀ ਸਮਝਾ ਲਾਂਗੇ। ਤੁਹਾਡਾ ਪਰਿਵਾਰ, ਇਹ ਬਜ਼ੁਰਗ ਨੇ, ਕਦੋਂ ਹੈਗੇ ਕਦੋਂ ਨਹੀਂ ਪਤਾ ਨਹੀਂ, ਹਨਾ?
ਹਾਂਜੀ ਹਾਂਜੀ ਹਾਂਜੀ। ਆਹੋ, ਪਤਾ ਨਹੀਂ ਦੋ ਸਾਲ ਆ ਕਿ ਚਾਰ ਸਾਲ ਆ।
ਸੋ ਇਹੀ ਭੈਣੇ ਅਸੀਸਾਂ ਵੀ ਹੈ, ਤੇ ਨਾਲੇ ਇਹ ਨਹੀਂ ਵੀ ਇਕੱਲਾ ਵੀ ਆਪਾਂ ਜਦੋਂ ਤਿੰਨਾਂ ਦਾ ਹੋ ਜਾਊਗਾ ਫਿਰ ਸੁਖੀ ਸੁਖੀ ਰਹਿਣਾ ਆਪਾਂ, ਹੈ ਨਾ?
ਹੂੰ,
ਹਾਂਜੀ
ਵਧੀਆ
ਵੀ ਤਿੰਨਾਂ ਦਾ
ਹਾਂਜੀ
ਤੁਹਾਡਾ ਹੋ ਜਾਊਗਾ,
ਤਿੰਨਾਂ ਦਾ ਕੁਛ ਨਾ ਕੁਛ ਅਸੀਂ ਘਰ ਵਧੀਆ ਸੋਹਣਾ ਕਰਕੇ ਦੇਵਾਂਗੇ ਵੀ ਆਪਣੇ ਜੀ ਵਧੀਆ ਤਰ੍ਹਾਂ।
ਹਾਂਜੀ।
ਇਹ ਇਹ ਵੀ ਕਹਿੰਦੇ ਕਹਿੰਦੇ ਅਸੀਂ ਨਾ ਆਪਣਾ ਬੜੇ ਸਾਲ ਹੋ ਗਏ ਸਾਨੂੰ ਵੱਖ ਹੋਏ ਪੁੱਤਰਾਂ ਤੋਂ, ਅਸੀਂ ਆਪਣੇ ਦਮ ਤੇ ਰਹਿਣਾ। ਇਹਨਾਂ ਦੀ ਆਹ ਮੈਨੂੰ ਬੜੀ ਵਧੀਆ ਲੱਗੀ ਗੱਲ ਜੀ।
ਕੋਈ ਗੱਲ ਨਹੀਂ। ਨਹੀਂ, ਇਹ ਵਧੀਆ ਗੱਲ ਨਹੀਂ ਗੀ, ਇਕੱਠੇ ਹੋ ਕੇ ਰਹਿਣਾ ਤੁਸੀਂ।
ਇਹ ਜਦੋਂ ਕਹਿੰਦੇ ਮੈਂ
ਇਕੱਠੇ ਹੋ ਕੇ ਰਹਿਣਾ ਆ।
ਇਹ ਵੀ ਇਹ ਵੀ ਸੇਵਾ ਕਰੂਗੀ, ਇਹ ਵੀ ਧੀ ਹੈ, ਤੇ ਤੁਸੀਂ ਵੀ ਇਹਨੂੰ ਮੋਹ ਪਿਆਰ ਕਰੋ ਤੇ ਇਕੱਠੇ ਰਹੋ। ਇਹਨੂੰ ਵਧੀਆ ਬਣਾ ਦੇਣਗੇ ਵੀਰ ਹੋਣੇ। ਕੱਲ ਮਨਪ੍ਰੀਤ ਹੋਣੇ ਵੀ ਆਏ ਸੀ ਇੱਥੇ, ਇੰਡੀਅਨ ਇੰਡੀਅਨ ਹਾਕੀ ਸਟਾਰ, ਤੇ ਏਪੀ ਵੀਰਾ ਵੀ ਹੈ।
ਮਨਪ੍ਰੀਤ ਮਨਪ੍ਰੀਤ ਬਾਈ ਨੇ ਵੀ
ਸੋ ਜਿਹੜੀ ਵੀ ਹੋਰ ਲੋੜ ਹੈ, ਤੁਹਾਡਾ ਕੰਮ ਕੀ, ਰੁਜ਼ਗਾਰ ਦਾ ਕੀ ਸਾਧਨ ਹੈ?
ਵੀਰ, ਮੈਂ ਏਦਾਂ ਦਾਣੇ ਫੱਕੇ ਨੂੰ ਜਾਂਦੀ, ਇਹਨੂੰ ਪੁੱਛ ਲਾ, ਮੇਰੇ ਮਜਬੂਰੀ ਆ, ਮੈਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਕਰਕੇ ਘੰਟਿਆਂ ਤੇ ਵੀ ਜਾਂਦੀ, ਇਹਨੂੰ ਪੁੱਛ ਲਾ, ਇਹਨੂੰ ਚਾਚੇ ਵੀਰ ਹੋਰਾਂ ਨੂੰ ਪੁੱਛ ਲਾ ਭਾਵੇਂ।
ਹਾਂਜੀ,
ਹੂੰ
ਜਿਹੜਾ ਕੰਮ ਮੇਰੇ ਕੋਲ ਹੁੰਦਾ ਮੈਂ ਕਰਦੀ ਆ, ਕੋਈ ਕੰਮ ਨਹੀਂ ਛੱਡਦੀ ਹੈਗੀ। ਮੇਰਾ ਘਰ ਵਾਲਾ ਵਾ ਪੰਜ ਸੌ ਛੇ ਸੌ ਰੁਪਈਆ ਦਿਹਾੜੀ ਲੈਣ, ਉਹਨੇ ਨਾਲ ਵੀਰ ਕੀ ਬਣਦਾ ਵਾ?
ਇਹਨਾਂ ਦੇ ਵੀਰੇ
ਵੇ ਵੇ ਭੈਣੇ ਭੈਣੇ ਇੱਧਰ ਅਸੀਂ ਜੋ ਵੀ ਆ ਬਣਾਉਣ ਵਾਲਾ ਆ, ਜੋ ਵੀ ਟੁੱਟਿਆ ਵਾ ਹਨਾ, ਜਿਹੜਾ ਬੇਬੇ ਬਾਪੂ ਦਾ ਵੀ ਜੋ ਵੀ ਟੁੱਟਿਆ, ਉਹ ਸਾਰਾ
ਬਣਦਾ ਕੁਝ? ਕਦੀ ਲੱਗਦੀ, ਕਦੀ ਨਹੀਂ ਲੱਗਦੀ। ਹਾਂਜੀ ਹਾਂਜੀ ਵੀਰ, ਇੱਕ ਮਿੰਟ, ਸਾਡੇ ਘਰਾਂ ਨੂੰ ਚਾਚੇ।
ਮੈਂ ਆ ਆ ਰਿਹਾ ਉਧਰ ਆ ਰਿਹਾ,
ਆਪਾਂ ਤੁਹਾਡੇ ਘਰਾਂ 'ਚ ਹੀ ਬੈਠੇ ਆ।
ਹਾਂਜੀ
ਇਹ ਇੱਕ ਘਰ ਹੀ ਆ ਹਨਾ, ਇਹਨੂੰ ਆਪਾਂ ਵੰਡੀਏ ਨਾ,
ਹਾਂਜੀ
ਹੂੰ।
ਇਹ ਇੱਕ ਹੀ ਆ ਘਰ।
ਹਾਂਜੀ
ਹਾਂ, ਤੇ ਘੜੀ ਪਲ ਦਾ ਕੀ ਪਤਾ ਵੀ ਅਸੀਂ ਕਿੱਦਣ ਰਹਿਣਾ ਕਿੱਦਣ ਨਹੀਂ ਰਹਿਣਾ।
ਹਾਂਜੀ ਹਾਂਜੀ।
ਇਹ ਤਾਂ
ਵੀਰ, ਸਾਡਾ ਸੁਪਨਾ ਹੈ ਕਿ ਸਾਡੇ ਬੱਚੇ ਵਧੀਆ ਸਕੂਲਾਂ 'ਚ ਪੜ੍ਹ ਜੇ, ਬੜੀ ਮਿਹਨਤ ਕਰੀਦੀ ਕਿ ਬੱਚੇ ਆਪਣੇ ਆਪਣੇ ਸਟੈਂਡ 'ਤੇ ਬਣਾਉਣ।
ਵੇ ਮੈਂ ਜਦੋਂ ਬੱਚੇ ਵੱਡੇ ਹੁੰਦੇ ਨਾ, ਮੇਰਾ ਸਭ ਨਾਲ ਪਿਆਰ ਆ ਮੇਰੀ ਦਾਦੀ ਨਾਲ ਹਨਾ।
ਹਾਂਜੀ ਹਾਂਜੀ
ਮੈਨੂੰ ਸਿੱਖਣ ਨੂੰ ਬੜਾ ਕੁਝ ਮਿਲਿਆ, ਉਹਨੇ ਬੜਾ ਵੱਡਾ ਕੀਤਾ, ਬੜਾ ਕੁਝ ਝੱਲਿਆ ਅਸੀਂ ਜ਼ਿੰਦਗੀ ਦੇ ਵਿੱਚ, ਤੇ ਉਹ ਜਿਹੜਾ ਉਹ ਪਿਆਰ ਹੈ ਉਹ ਇੱਧਰ ਵੀ ਪਿਆਰ ਹੈ, ਬੜਾ ਕੁਝ ਸਿੱਖਣ ਨੂੰ ਮਿਲਦਾ ਹੈ।
ਹਾਂਜੀ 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 ਹਾਂਜੀ
ਹਾਂ, ਤੁਸੀਂ ਮਿਹਨਤ ਕਰਨ ਜਾਂਦੇ ਜੇ, ਤੁਸੀਂ ਜਦੋਂ ਬਾਹਰ ਦਿਹਾੜੀ ਕਰਨ ਜਾਂਦੇ ਜੇ, ਕੰਮ ਕਰਨ ਜਾਂਦੇ ਜੇ, ਨਿਆਣਿਆਂ ਨੇ ਕਿੰਨਾ ਨਿਆਣੇ ਇੱਥੇ,
ਹਾਂਜੀ।
ਦਾਦਾ ਦਾਦੀ ਕੋਲ ਹੀ ਰਹਿਣਾ।
ਇੱਕ ਮਿੰਟ ਨਹੀਂ ਵੀਰ, ਤਿੰਨ ਤਿੰਨ ਗੇੜੇ ਲਾਈਦੇ, ਇਹਨੂੰ ਪੁੱਛ ਲਾ ਵੀਰ ਨੂੰ, ਰੋਟੀ ਪਾਣੀ ਵੱਲ ਧਿਆਨ ਨਹੀਂ ਦਈਦਾ।
ਮੈਂ ਤੇ ਕਿਹਾ ਹੀ ਨਹੀਂ ਤੁਸੀਂ ਝੂਠ, ਬਿਲਕੁਲ ਤੁਸੀਂ, ਮੈਂ ਕਿਹਾ ਹੀ ਨਹੀਂ ਤੁਸੀਂ ਝੂਠ ਮਾਰਨ ਦੇ, ਮੈਂ ਤਾਂ ਕਿਹਾ ਸਾਰੀ ਗੱਲ ਸੱਚ ਹੈ, ਪਰ ਘੱਟੋ ਘੱਟ ਨਿਆਣੇ ਜਦੋਂ ਘਰ ਨੇ, ਜੇ ਦਾਦਾ ਦਾਦੀ ਘਰ ਨੇ, ਹੁਣ ਓਡੇ ਜਾ।
ਹਾਂਜੀ, ਇਹਨਾਂ ਦੇ ਸਿਰ ਤੇ ਉੱਡੇ ਫਿਰਦੇ ਸੀ।
ਹਾਂ
ਹਾਂਜੀ, ਜੇ ਮੰਨ ਲਓ ਕਿ ਨਾ ਘਰ ਚੋਂ ਆਏ, ਫਿਰ ਮੈਂ ਕਿਹਦੇ ਕੋਲ ਨਿਆਣੇ ਛੱਡ ਕੇ ਜਾਣੇ?
ਹਾਂ, ਪਰ ਹੁਣ ਇਹਨਾਂ ਦਾ ਸਾਂਭਣ ਦਾ ਫਰਜ਼ ਵੀ, ਸਾਂਭਣ ਦਾ ਫਰਜ਼ ਵੀ ਸਾਡਾ।
ਹੂੰ ਸਿਆਣੀ ਹੈ ਭੈਣੇ, ਬਹੁਤ ਸਿਆਣੀ ਹੈ ਤੂੰ। ਸੋ ਇਹ ਵੀਰ ਹੋਣੇ, ਦੂਜੇ ਵੀ ਵੀਰ ਹੋਣੇ ਆਏ ਸੀ, ਇਹ ਗੌਰਵ ਹੋਣੇ ਬੈਠੇ ਇਨੀਸ਼ੀਏਟਰ ਆਫ ਚੇਂਜ ਵਾਲੇ।
ਇਹਨਾਂ ਦੇ ਆਸਰੇ ਤੁਰੇ ਫਿਰੀਦਾ। ਹਾਂਜੀ ਹਾਂਜੀ, ਇਹਨੂੰ ਪੁੱਛ ਲਓ ਵੀਰ ਜੀ, ਮੇਰਾ ਘਰ ਵਾਲਾ ਗਿਆ ਸੀ ਬਾਹਰ, ਇੱਕ ਮਹੀਨਾ ਦੋ ਕੁ ਮਹੀਨੇ ਲਾਏ ਉਹਨੂੰ ਵਿਚਾਰੇ ਨੂੰ, ਲੋਹਾ ਵਿੱਚ ਹੋ ਗਈ।
ਕੰਬਾਈਨ ਤੇ ਜਾਂਦਾ।
ਨਹੀਂ ਉਹ ਦਿਹਾੜੀ ਕਰਦਾ।
ਨਹੀਂ ਨਹੀਂ, ਬਾਹਰ ਤੇ ਮੁਲਕ ਗਿਆ, ਦੋ ਕੁ ਮਹੀਨੇ ਲਾਏ ਤੇ ਉਹਨੇ ਲੋਹਾ ਵਿੱਚ ਹੋ ਗਈ ਤੇ ਇੰਨਾ ਹੱਥ ਭਰ ਗਿਆ ਤੇ ਲੈ ਵੀ ਵਿਆਜ ਨੂੰ ਵਿਆਜ ਠੋਕ ਠੋਕ ਕੇ ਲੋਕਾਂ ਨੇ ਸਾਨੂੰ ਇੰਨਾ ਕੁ ਠਾਹ ਨੂੰ ਸੁੱਟਿਆ ਕਿ ਉੱਠਣ
ਇਹਨਾਂ ਦਾ ਵੀਰੇ ਘਰ ਨਾ
ਪੰਜਾਹ
ਜੋਗੇ ਨਹੀਂ।
ਆ ਬੀਬੀ ਤੁਹਾਡਾ ਘਰ, ਇੱਕ ਮਿੰਟ, ਮੈਂ ਇਹਨਾਂ ਦਾ ਘਰ ਨਾ
ਹਜ਼ਾਰ ਰੁਪਈਆ ਅਸੀਂ ਲਾ ਲਾਇਆ
ਹੂੰ ਵੇ
ਇਹਨਾਂ ਦੇ ਘਰ ਆਓ
ਉਹਦੇ ਜਾਣ।
ਪੁੱਛ ਕੇ ਵੇਖ ਸਕਦੇ ਹੋ, ਕਿਸੇ ਨੂੰ ਪੁੱਛ ਕੇ ਵੇਖ ਸਕਦੇ।
ਪਰ ਵੇ ਤੁਸੀਂ ਮਿਹਨਤ ਕਰਨ ਦੇ ਜੇ, ਰੱਬ ਵੇਂਦਾ, ਆਵੇ ਹੁਣ ਗੌਰਵ ਹੁਣੀ ਆਏ ਨੇ, ਮੱਕੜ ਸਾਹਿਬ ਇੱਥੇ ਆਏ ਨੇ।
ਹਾਂਜੀ
ਤੁਸੀਂ ਕਹਿਣ ਦੇ ਜੇ ਵੀ ਇੰਨਾ ਵਿਆਜ ਚੜਿਆ, ਉੱਠ ਨਹੀਂ ਦੇਣਾ। ਹੁਣ ਆ ਜਿਹੜਾ ਨੁਕਸਾਨ ਹੋਇਆ ਵਾ, ਇਹ ਨੁਕਸਾਨ ਜਿਹੜਾ ਇਹ ਹੁਣ ਛੇਤੀ ਇਹਨਾਂ ਨੇ ਹੁਣ ਸਾਰਾ ਇਹ ਕੰਮ ਕਰਾ ਦੇਣਾ।
ਹਾਂਜੀ ਵੀਰ, ਬੜੀ ਤੁਹਾਡੀ ਮਿਹਰਬਾਨੀ।
ਪਰ ਅੱਜ ਤੋਂ ਸਾਡੀ ਇੱਕ ਹੀ ਇੱਕ ਹੀ ਬਸ ਸਾਡੀ ਇੱਥੇ ਆਵੇ ਹੱਥ ਆਵੇ ਹੱਥ ਆਵੇ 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 ਇੱਕ ਹੀ ਇੱਕ ਹੀ ਬਸ ਇੱਥੇ ਬੇਨਤੀ ਆ ਵੀ ਤੁਸੀਂ ਸਾਰਾ ਕੁਝ ਸੈੱਟ ਹੋ ਜਾਣਾ ਆ, ਪਰ ਤੁਸੀਂ ਇੱਧਰ ਬੇਬੇ ਬਾਪੂ ਦਾ ਧਿਆਨ ਦੇਣਾ।
ਭਰਾ ਤੁਹਾਨੂੰ ਰੱਬ ਹੋਰ ਵੀ ਤਰੱਕੀਆਂ। ਕੋਈ ਨਹੀਂ।
ਹਾਂਜੀ।
ਮਾਂ ਪਿਓ ਹੈ ਨਹੀਂ, ਅਠਾਰਾਂ ਸਾਲ ਦਾ ਮੁੰਡਾ, ਨੌਵੀਂ 'ਚ ਪੜ੍ਹਾਈ ਛੁੱਟ ਗਈ।
ਹਾਂਜੀ। ਹੂੰ। ਅੱਛਾ।
ਤੇ ਚਾਚੇ ਵੀ ਡੈਥ ਹੋ ਗਈ, ਚਾਚੇ ਚਾਚੀ ਦੀ ਵੀ, ਦਾਦੇ ਦੀ ਵੀ ਡੈਥ ਹੋ ਗਈ।
ਹੂੰ। ਹੂੰ।
ਕਹਿੰਦਾ ਮੇਰਾ ਘਰ ਨਾ ਬਣਾਓ, ਮੈਨੂੰ ਰੇੜਾ ਲੈ ਦਿਓ, ਮੈਂ ਕਮਾ ਕੇ ਬਣਾਉਣਾ।
ਉਹ
ਭੈਣ ਹੈ ਜੀ ਉਹਦੀ, ਸੋਲਾਂ ਸਾਲ ਦੀ ਉਹਦੀ ਭੈਣ ਆ,
ਅੱਛਾ।
ਤੇ ਆਪ ਅਠਾਰਾਂ ਸਾਲ ਦਾ, ਸੋਲਾਂ ਸਾਲ ਦੀ ਭੈਣ ਆ। ਕਹਿੰਦਾ ਘਰ ਮੈਂ ਆਪ ਬਣਾਉਣਾ।
ਅੱਛਾ।
ਉਹਦੇ ਉਹਦਾ
ਨਹੀਂ, ਆ ਜਾਓ, ਚੱਲੀਏ, ਆ ਜਾਓ।
ਹੁਣ ਇਹਨਾਂ ਕੋਲ ਇੱਧਰ ਬਾਥਰੂਮ ਬਣਿਆ ਹੋਇਆ, ਇਹਨਾਂ ਕੋਲ ਵੀਰੇ ਬਾਥਰੂਮ ਬਣਿਆ ਹੋਇਆ, ਪਰ ਉਹ ਘਰ ਪੂਰਾ ਢਹਿਣ ਵਾਲਾ।
ਗਰੀਬੀ ਮਾਏ ਬੜੀ ਤਗੜੀ ਬਿਮਾਰੀ ਹੈ ਯਾਰ, ਬੜੀ ਤਗੜੀ ਬਿਮਾਰੀ ਹੈ। ਕਿੱਥੋਂ ਕਿੱਥੋਂ ਤੱਕ ਰਿਸ਼ਤੇ ਮਾਏ ਟੁੱਟੀ ਜਾਂਦੇ।
ਤੁਸੀਂ ਇਹ ਨੋਟ ਕਰੋ ਵੀ ਕੱਲੀਆਂ ਕੰਧਾਂ ਖੜੀਆਂ, ਕੋਈ ਸਮਾਨ, ਲੀੜਾ, ਕੱਪੜਾ ਕੁਝ ਬਚਿਆ ਹੀ ਨਹੀਂ ਇਹਨਾਂ ਦਾ।
ਇਹ ਸਾਰਾ ਵੱਖਰਾ ਕਰ
ਉੱਤੇ ਧਿਆਨ ਨਾ।
ਕੱਲੀਆਂ। ਧਿਆਨ ਨਾਲ ਤੁਸੀਂ ਗਾਂਹ ਨਾ ਆਇਓ, ਪਿੱਛੇ ਰਹੋ।
ਆ ਵੀਰੇ। ਆਓ ਸ਼ਿੰਦੇ ਵੀਰ, ਆ ਤੁਹਾਨੂੰ ਘਰ ਵੇਖਿਓ, ਇੱਧਰ ਆਓ
ਕੁਝ ਵੀ ਨਹੀਂ ਬਚਿਆ ਇਹਨਾਂ ਦਾ,
ਓਹੋ ਹੋ, ਕਰੋ ਇਹਦੀ।
ਸਪੈਸ਼ਲ ਤੁਹਾਡੇ ਕੋਲ ਪਹੁੰਚੇ ਆ, ਸੇਵਾ ਕਰਨ ਆਏ ਆ ਜੀ।
ਹਾਂਜੀ।
ਅੱਜ ਤੁਹਾਡੇ ਘਰ ਦੀ ਸਾਰੀ ਬਣਾਉਣ ਦੀ ਜ਼ਿੰਮੇਵਾਰੀ, ਠੀਕ ਹੈ, ਇਹਨਾਂ ਨੇ ਸੇਵਾ ਲਈ ਹੈ ਜੀ।
ਚਲੋ ਠੀਕ।
ਸਾਰਾ ਘਰ ਸੋਹਣਾ ਨਵਾਂ ਬਣਾ ਕੇ ਦੇਣਗੇ। ਤੁਹਾਡੇ ਕੋਲ ਰਸੋਈ ਹੈਗੀ ਆ?
ਹਾਂ,
ਰਸੋਈ ਸਾਡੀ ਪੱਟ ਹੀ ਆ ਜੀ।
ਰਸੋਈ ਰਸੋਈ
ਦੱਸੋ
ਖਤਮ ਹੈ, ਕੁਝ ਵੀ ਨਹੀਂ ਬਚਿਆ
ਟੁੱਟੀ ਹੋਈ।
ਬਾ।
ਇਹਨਾਂ ਦਾ,
ਸੋ ਆ ਸਾਰਾ ਦਾ ਸਾਰਾ ਘਰ ਤੁਹਾਡਾ ਸਿਰੇ ਤੋਂ ਬਣਾ ਕੇ ਦੇਣਗੇ ਜੀ।
ਕੁਝ ਨਹੀਂ ਬਚਿਆ।
ਤਿੰਨੇ ਕਮਰੇ ਆ, ਤਿੰਨੇ ਸਾਡੇ ਪਾਸੇ।
ਤੇ ਪਸ਼ੂ ਡੰਗਰ ਕਿੰਨੇ ਆ ਤੁਹਾਡੇ ਕੋਲ?
ਕਿੰਨੇ ਜੀ ਹੋ ਘਰ 'ਚ?
ਪਸ਼ੂ ਸਾਡੇ ਕੋਲ ਇੱਕ।
ਇੱਕ ਪਸ਼ੂ ਤੇ ਜੀ ਕਿੰਨੇ ਹੋ ਤੁਸੀਂ ਘਰ?
ਜੀ ਅਸੀਂ ਪੰਜ।
ਕਮਾਈ ਦਾ ਕੀ ਸਾਧਨ ਹੈ?
ਮੁੰਡਾ ਦਿਹਾੜੀ ਕਰਦਾ।
ਮੁੰਡਾ ਦਿਹਾੜੀ ਕੀ ਕਾਹਦੀ ਕੀ ਕਰਦਾ ਦਿਹਾੜੀ?
ਸਤਿ ਸ਼੍ਰੀ ਅਕਾਲ।
ਆਹ ਲੇਬਰ ਤੇ ਗਿਆ ਦਿਹਾੜੀ ਪੱਥਰ ਤੇ।
ਤੇ ਹੋਰ ਕੌਣ ਕਮਾਉਂਦਾ?
ਅੱਛਾ,
ਉਹ ਕਮਾਉਂਦਾ।
ਬਸ ਉਹੀ ਹੈ। ਤੇ ਕਿੰਨਾ ਕਿੰਨੀ ਕਿੰਨੀ ਕੁ? ਅੱਛਾ ਜੀ, ਤੇ ਤੁਸੀਂ ਤੇ ਤੁਹਾਡਾ ਪੁੱਤਰ ਹੀ ਹੋ।
ਹਾਂਜੀ ਜੀ, ਅਸੀਂ ਪੰਜ ਜੀ ਹਾਂ ਜੀ। ਮੈਂ ਉਹ ਵਿਧਵਾ ਜਨਾਨੀ, ਕੁੜੀ ਮੇਰੀ ਵਿਆਹੀ
ਕੁੜੀ ਵਿਆਹੁਣ ਵਾਲੀ ਆ? ਕਿੰਨੇ ਸਾਲ ਦੀ ਕੁੜੀ ਆ?
ਹੈ ਕੋਈ ਪੰਜੀ ਛੱਬੀ ਸਤਾਈ।
ਛੱਬੀ ਸਾਲ ਦੀ ਕੁੜੀ ਆ। ਏਪੀ ਵੀਰੇ,
ਕਰੋ ਕਰੋ ਇਹ।
ਖਾਸ ਤੌਰ ਤੇ ਨਾ ਏਪੀ ਬਾਈ ਨੇ ਕੱਲ ਡਿਸਕਸ਼ਨ ਕਰੀ ਜਾਂਦਾ ਸੀ, ਸਿਮਰਨ ਵੀਰਾ, ਏਪੀ ਵੀਰਾ, ਅਸੀਂ ਬਹਿ ਕੇ ਡਿਸਕਸ ਕਰ ਰਹੇ ਸੀ ਵੀ ਐਜੂਕੇਸ਼ਨ ਦੀ ਜਿੱਥੇ ਗੱਲ ਹੋ ਰਹੀ ਹੈ, ਇੱਕ ਬਹੁਤ ਵੱਡੀ ਸੇਵਾ ਜਿਹੜੀ ਆ ਵੀ ਜ਼ਰੂਰੀ ਹੈ ਕਿ ਪਰਿਵਾਰਾਂ ਨੇ ਨਾ, ਕਈਆਂ ਨੇ ਬੜੇ ਸਾਲ ਲਾ ਲਾ ਕੇ ਇੱਕ ਨਿੱਕਾ ਨਿੱਕਾ ਟਰੰਕ ਜੋੜਿਆ ਸੀ ਆਪਣੀਆਂ ਧੀਆਂ ਨੂੰ ਵਿਆਹਣ ਲਈ, ਕਈਆਂ ਨੇ ਦੋ ਪੈਸੇ ਜੋੜੇ ਸੀ, ਕਈਆਂ ਕੋਲ ਕੁਝ ਵੀ ਨਹੀਂ ਜੁੜਿਆ ਸੀ ਤੇ ਹੁਣ ਹੈ ਵੀ ਕੁਝ ਨਹੀਂ। ਤਾਂ ਉਹਨਾਂ ਦੀ ਸੇਵਾ ਏਪੀ ਬਾਈ ਨੇ ਸਪੈਸ਼ਲੀ ਕੱਲ ਡਿਸਕਸ ਕੀਤੀ ਕਿ ਇਹ ਜਿੱਥੇ ਵੀ ਲੋੜ ਹੈ, ਜਿੱਥੇ ਵੀ ਕਿਸੇ ਦੇ ਘਰ ਦੀ ਧੀ ਵਿਆਹੁਣ ਵਾਲੀ ਹੈ, ਉਹਦੇ ਵਿਆਹ ਲਈ ਜਿਹੜਾ ਮਾੜਾ ਮੋਟਾ ਚਾਹੀਦਾ ਸਿਸਟਮ, ਉਹ ਸਾਰਾ ਦਾ ਸਾਰਾ ਏਪੀ ਬਾਈ ਆ ਨਾਲ ਸੇਵਾ ਕਰਨਗੇ ਜੀ। ਤੁਹਾਡੀ ਧੀ ਵਿਆਹਣ ਦੇ ਲਈ ਇਹ ਨਾਲ ਸੇਵਾ ਕਰਨਗੇ ਜੀ, ਪੂਰੇ ਘਰ ਦੀ ਸੰਸਥਾ ਦੇ ਨਾਲ ਮਿਲ ਕੇ। ਤੇ ਘਰ ਜਿੱਥੇ ਘਰ ਬਣਾਉਣਗੇ ਉੱਥੇ ਉਹ ਵੀ ਕਰਨਗੇ।
ਹੁਣ ਆਹ ਦੇਖੋ, ਪਾਣੀ ਇੱਥੋਂ ਨਿਕਲਣਾ ਨਹੀਂ, ਨਿਕਲ ਹੀ ਨਹੀਂ ਸਕਦਾ।
ਹੂੰ
ਉਹ ਦਰਿਆ ਹੈ ਸੌ ਮੀਟਰ ਦੇ, ਇੱਥੇ ਪੇੜ ਦੇਖ ਰਹੇ ਹੋ ਤੁਸੀਂ, ਉਧਰ ਦਰਿਆ ਹੈ।
ਤੇ ਪੈਲੀਆਂ ਸਾਰੀਆਂ 'ਚ ਇੱਧਰ ਪਾਣੀ ਭਰਿਆ।
ਹਾਂ ਹਾਂ, ਸਾਰਾ ਸਾਰੀਆਂ ਖਤਮ ਹੈ ਭਾਜੀ, ਇਹਨਾਂ ਚੋਂ ਕੁਝ ਨਹੀਂ ਚੱਲਣਾ ਹੁਣ।
ਹਾਂ ਵੀਰੇ, ਇਹ ਤਾਂ ਖਾਣ ਜੋਗੀ ਥੋੜੀ ਹੈ।
ਉਹੀ ਉਹੀ
ਆਹ ਦੇਖੋ ਵੀਰੇ, ਯਾਰ ਉਹਨੂੰ ਬੁਲਾਓ,
ਆ ਗਲ
ਹੁਣ ਇਹ ਬਾਈ
ਸਹਿਜ ਨੂੰ ਬੁਲਾਓ,
ਗਈ।
ਬੰਦਾ ਕੀ ਹੈ ਕਿ ਦਾਣੇ ਇਕੱਠੇ ਕਰਕੇ ਰੱਖਦਾ, ਉਹਨਾਂ
ਤੇ ਬਾਕੀ ਸਾਰੇ ਸਾਈਡ ਹੋ ਜਾਓ, ਸਹਿਜ ਨੂੰ ਆ ਲੈਣ ਦਿਓ,
ਉਹੀ
ਗੁਜ਼ਾਰਾ ਹੈ, ਦਾਣੇ ਸਾਰੀ ਸਾਲ ਹੀ ਨਿਕਲਦਾ, ਫਿਰ ਅਗਲੇ ਸਾਲ ਉਹਨੇ ਇਕੱਠੇ ਕਰ
ਉਹ ਮਾਤਾ ਜੀ ਕੋਲ ਬਹਿੰਦੇ ਆ।
ਹਾਂ,
ਲੈਂਦਾ।
ਸਮੈਲ ਕਰਨ ਦੀ ਕੀ ਖਾਣਾ ਇਸ।
ਬਹੁਤ ਜ਼ਿਆਦਾ ਕੀ ਨਹੀਂ ਖਾਣ ਜੋਗੀ ਥੋੜੀ ਰਹਿ ਗਈ ਭਾਜੀ।
ਇਹ ਨਹੀਂ ਖਾਣ ਜੋਗੀ।
ਖਾਣ ਜੋਗੇ ਆ ਤੇ ਵੰਡ ਵੰਡ ਬੰਦੇ ਆ।
ਆ ਤੁਹਾਨੂੰ ਉਧਰ ਮਿਲਵਾਵਾਂ ਮੁੰਡੇ ਨਾਲ ਜਿਹੜਾ। ਸੋ ਆਹ ਘਰ ਦੀ ਕਹਾਣੀ ਦੱਸਦੇ ਆ ਤੁਹਾਨੂੰ। ਆਹ ਅਠਾਰਾਂ ਸਾਲ ਦਾ ਮੁੰਡਾ ਸਹਿਜ ਆ, ਉਧਰ ਬਹਿੰਦੇ ਆਪਾਂ, ਇਹਦੇ ਘਰ ਤੇ ਆਓ।
ਹਾਂ
ਇੱਕ ਮਿੰਟ ਇੱਧਰ ਆਓ, ਪਹਿਲੇ ਇੱਧਰ ਆਓ। ਆਹ ਸਹਿਜ ਦਾ ਘਰ ਹੈ ਜੀ, ਸਹਿਜ ਤੇ ਉਹਦੀ ਭੈਣ ਰਹਿੰਦੇ ਆ।
ਹੂੰ
ਸਹਿਜ ਦੇ ਮੰਮਾ ਪਾਪਾ ਨਹੀਂ ਹੈਗੇ ਜੀ, ਨਾ ਹੈ ਨਹੀਂ, ਪਿਓ ਹੈ ਨਹੀਂ, ਮਾਂ ਤੇ ਆ ਰਹਿੰਦੇ ਆ ਜੀ।
ਮਾਂ ਪਿਓ ਹੈ ਨਹੀਂ, ਮਾਂ ਪਿਓ ਹੀ ਹੈ ਨਹੀਂ, ਮਾਂ ਹੈਗੀ।
ਸਤਿ ਸ਼੍ਰੀ ਅਕਾਲ।
ਉਹ ਦੂਜੇ ਨਾਲ ਦੇ ਘਰ ਦੇ ਵੀ ਮਾਂ ਪਿਓ ਹੈ ਨਹੀਂ ਜੀ, ਬੱਚੇ ਰਹਿੰਦੇ ਆ ਦਾਦੀ ਨਾਲ।
ਤੇ ਇਹ ਇੱਕੋ ਹੀ ਪਰਿਵਾਰ ਹੈ।
ਇੱਕੋ ਹੀ ਪਰਿਵਾਰ ਹੈ ਜੀ, ਚਾਚੇ ਤਾਏ ਦੇ ਆ ਜੀ। ਮੈਂ ਤੁਹਾਨੂੰ ਦੱਸਦਾ ਜੀ, ਇੱਕ ਮਿੰਟ, ਇਹ ਤਿੰਨ ਪਰਿਵਾਰ ਹੈ ਜੀ, ਇੱਕ ਆ, ਇੱਕ ਆਹ, ਇੱਕ ਆਹ।
ਹੂੰ
ਇਹ ਮੇਰੇ ਭਤੀਜੇ ਭਤੀਜੇ ਆ, ਮੈਂ ਡਰਾਈਵਰ ਆ, ਮੈਂ ਦਸ ਬਾਰਾਂ ਹਜ਼ਾਰ ਦੀ ਬਾਹਰ ਨੌਕਰੀ ਕਰਦਾ।
ਆ ਸਹਿਜ ਤੇ ਇਹਦੇ ਮੰਮਾ ਤੇ ਨਾਲ।
ਮੈਂ ਤੁਹਾਡੇ ਪ੍ਰੋਗਰਾਮ ਬਹੁਤ ਸੁਣਦਾ ਦਿਲੋਂ ਰੱਖ ਕੇ।
ਧੰਨਵਾਦ ਵੀਰ, ਧੰਨਵਾਦ।
ਹਾਂਜੀ, ਤੇ ਇਹ ਇਹਦਾ ਮਾਂ ਪਿਓ ਹੈ ਨਹੀਂ ਉਹ ਮੁੰਡਿਆਂ ਦੇ, ਇਹਦਾ ਪਿਓ ਗੁਜ਼ਰ ਗਿਆ ਸਹਿਜ ਦਾ। ਗੱਲ ਵੀ ਆਪਣਾ ਦਿਹਾੜੀ ਟੱਪਾ ਕਰਦੇ ਸੀ, ਆ ਕੋਠੇ ਕਾਠੇ ਬਿਲਕੁਲ ਇਹਨਾਂ ਦੇ ਖਤਮ ਹੋ ਗਏ।
ਆਓ ਜੀ, ਆ ਸਹਿਜ ਦੇ ਕਮਰੇ ਵਿਖਾਈਏ ਤੁਹਾਨੂੰ।
ਇਹ ਤਾਂ ਆਪਾਂ ਜਿਵੇਂ ਪਹਿਲਾਂ ਗੱਲ,
ਕਿੰਨੇ ਜੀ ਰਹਿੰਦੇ ਇੱਥੇ? ਤਿੰਨ ਜੀ। ਇਹੀ ਕਮਰਾ ਹੈ ਬਸ,
ਨਾਲ ਦੇ ਤੂੜੀ ਪਈ ਆ,
ਤੇ ਵਾਸ਼ਰੂਮ, ਕਿਚਨ।
ਕੁਛ ਨਹੀਂ ਹੈਗਾ। ਰਸੋ ਪਾਣੀ ਵੀ ਨਹੀਂ ਹੈਗਾ ਭਾਜੀ, ਪਾਣੀ ਨਾਲ ਦੇ ਘਰੋਂ ਸਾਹਮਣੇ ਉਹ ਲੈਂਦੇ ਆ, ਇਹਨਾਂ ਦੇ ਘਰ ਪਾਣੀ ਦਾ ਬੋਰ ਨਹੀਂ ਹੈਗਾ,
ਓਹੋ
ਪਾਣੀ ਨਹੀਂ ਹੈਗਾ, ਵਾਸ਼ਰੂਮ ਨਹੀਂ ਹੈਗਾ, ਰਸੋਈ ਨਹੀਂ ਹੈਗੀ, ਤੇ ਇੱਕ ਬੈੱਡਰੂਮ ਹੈ ਤੇ ਆਹ ਹੈ, ਆਹ ਘਰ ਹੈ ਜੀ।
ਬੱਲੇ।
ਇਹਨਾਂ ਦੇ ਦਾਦੀ ਮਾਂ ਨੂੰ ਮੈਂ ਮਿਲਿਆ, ਇਹ ਸਾਰੇ ਭੈਣ ਭਰਾ ਆਪਸ 'ਚ ਖੇਡਦੇ ਕੁੱਦਦੇ ਵੀ ਰਹਿੰਦੇ ਆ ਚਾਚੇ ਤਾਇਆਂ ਦੇ।
ਹੂੰ ਹੂੰ
ਉਹ ਨਾਲ ਦੀ ਵੀ ਉਹਦੇ ਮਾਤਾ ਪਿਤਾ ਹੈ ਨਹੀਂ, ਤੇ ਉਹਨਾਂ ਨੇ ਵੀ ਪੜ੍ਹਾਈ ਛੱਡੀ ਹੋਈ ਆ।
ਹੂੰ ਲਿਆ ਤਾਂ ਹੀ ਉਹਨਾਂ ਦਾ
ਹਾਂ ਸਾਰਾ ਜੀ ਪੜ੍ਹਾਈ ਦਾ ਤਾਂ ਇਹਨਾਂ ਦਾ ਛੇਆਂ ਦਾ ਅਸੀਂ ਕਹਿਤਾ ਵੀ ਇਹਨੂੰ ਵੀ ਕਿਹਾ ਵੀ ਇਹ ਦਸਵੀਂ ਕਰੂਗਾ, ਇਹਦੀ ਓਪਨ 'ਚ ਅਸੀਂ ਕਰਾਉਣੀ ਹੈ ਦਸਵੀਂ। ਨਾਲ ਨਾਲ ਇਹ ਭਰਾ ਕਹਿੰਦਾ ਵੀ ਮੈਂ ਘਰ ਆਪੇ ਬਣਾ ਲੂੰਗਾ, ਮੈਨੂੰ ਰੇੜਾ ਲੈ ਦਿਓ ਵੀਰੇ। ਤੇ ਅਸੀਂ ਇਹਨੂੰ ਕਿਹਾ ਵੀ ਰੇੜਾ ਉਹ ਬਾਈਕ ਵਾਲਾ ਬਾਈਕ ਦੇ ਪਿੱਛੇ ਲਾ ਕੇ
ਕਿਹੜਾ ਕਿਹੜਾ ਰੇੜਾ?
ਉਹ ਅਸੀਂ ਆਰਡਰ ਕਰਤਾ ਜੀ, ਉਹ ਕੱਲ੍ਹ ਸ਼ਾਮੀ ਇਹਦਾ ਰੇੜਾ ਪਹੁੰਚ ਰਿਹਾ ਜੀ।
ਮੋਟਰਸਾਈਕਲ ਵਾਲਾ। ਠੀਕ।
ਉਹ ਰੇੜਾ ਕੱਲ੍ਹ ਸ਼ਾਮੀ ਇਹਨੂੰ ਅਸੀਂ ਦੇਣਾ ਜੀ, ਤੇ ਉਦੋਂ ਬਾਅਦ ਇਹਨਾਂ ਦੇ ਸਾਰੇ ਭੈਣ ਭਰਾਵਾਂ ਦੀ ਪੜ੍ਹਾਈ ਦਾ ਖਰਚਾ ਅਸੀਂ ਕਰਨਾ ਜੀ।
ਤੇ ਘਰ ਦਾ ਕਿੱਦਾਂ?
ਘਰ ਦਾ ਤਾਂ ਕਰਨਾ ਹੀ ਹੈ ਜੀ, ਘਰ ਦਾ ਤੁਹਾਡੀ ਸੇਵਾ ਹੈਗੀ ਹੈ ਜੀ।
ਘਰ ਦਾ ਕਰੋ ਯਾ,
ਆਹ ਵੀਰ ਨੇ ਜੀ, ਠੀਕ ਹੈ, ਬਹੁਤ ਵੱਡੇ ਕਲਾਕਾਰ ਨੇ, ਪਤਾ ਤੁਹਾਨੂੰ। ਸੋ ਇਹਨਾਂ ਨੇ ਤੁਹਾਡੇ ਘਰ ਦੀ ਪੂਰੀ ਸੇਵਾ ਲੈ ਲਈ ਹੈ ਜੀ, ਠੀਕ ਹੈ। ਜਿਹੜੀ ਰੇੜਾ ਹੈ ਤੇ ਜਿਹੜੀ ਪੜ੍ਹਾਈ ਦੀ ਹੈ ਉਹ ਸੰਸਥਾ ਵੱਲੋਂ ਤੁਹਾਡੀ ਨਾਲ ਹੋ ਜਾਊਗੀ।
ਪਰ ਘਰ 'ਚ ਨਾਲ ਕਿਚਨ ਤੇ ਵਾਸ਼ਰੂਮ, ਪਾਣੀ ਦਾ ਵੀ
ਕਿਚਨ ਵਾਸ਼, ਇਹਨਾਂ ਦੇ ਪਾਣੀ ਦਾ ਵੀਰੇ ਇੰਤਜ਼ਾਮ ਕਰਨਾ ਪੈਣਾ, ਇਹਨਾਂ ਕੋਲ ਪਾਣੀ ਹੈ ਨਹੀਂ।
ਬੇਸਿਕ ਸਮਾਨ ਜਿਹੜਾ ਆਰਓ ਲਵਾ ਕੇ ਤੇ
ਸਾਰਾ ਤੇ ਫਰਨੀਚਰ ਜੋ ਵੀ ਅੰਦਰ ਚਾਹੀਦਾ,
ਬਿਲਕੁਲ ਜੀ,
ਬੈੱਡ ਬੁੱਡ ਵੀ ਹੈ ਨਹੀਂ।
ਪੱਕਾ ਥਾਂ,
ਬਿਲਕੁਲ ਜੀ, ਪੱਕਾ ਥਾਂ।
ਹਾਂ, ਪੱਕਾ ਫਰਸ਼ ਪੈ ਜਾਊਗਾ।
ਚਲੋ ਕਿਚਨ ਦਾ ਇਹਨਾਂ ਨੇ ਕਿਹਾ ਵੀ ਉਹ ਉੱਥੇ ਸਬਜ਼ੀਆਂ ਰੱਖਦੇ, ਤੁਹਾਨੂੰ ਦਿਖਾਣਾ ਹੋਇਆ ਸਬਜ਼ੀ ਕਿੱਥੇ ਰੱਖਦੇ ਆ।
ਕਿਚਨ, ਬਾਥਰੂਮ, ਪਾਣੀ ਦਾ ਪ੍ਰਬੰਧ। ਆ ਜਾ, ਠੀਕ ਆ।
ਜੇ ਮੀਂਹ ਪੈ ਜਾਂਦਾ ਤਾਂ ਆਹ ਕਿਚਨ ਹੈ ਬਸ,
ਤੇ ਇੱਥੇ ਤਾਂ ਢੱਕਣ ਲਈ ਵੀ ਹੈ ਨਹੀਂ ਕੁਛ।
ਕੁਛ ਨਹੀਂ ਹੈਗਾ। ਆਹ ਕਿਚਨ ਹੈ ਜੀ, ਜੇ ਕੁਛ ਮੀਂਹ ਪੈ ਜਾਏ ਤਾਂ ਕੁਛ ਰੱਖਣ ਲਈ ਜਗ੍ਹਾ ਨਹੀਂ ਹੈਗੀ ਜਿੱਥੇ ਰੱਖ ਸਕਦਾ ਹੈ।
ਬੱਲੇ ਬੱਲੇ, ਧੰਨ ਹੈ ਯਾਰ।
ਇਹਦੇ ਦਾਦੀ ਜੀ ਬੜੇ ਵਧੀਆ ਚੰਗੇ ਸੇਵਾ ਨਾਲ ਹੋਵੇ ਨਾ।
ਬਹੁਤ ਪੁਰਾਣੇ ਪਏ, ਜਿਵੇਂ ਪੰਜਾਹ ਸਾਲ ਪੁਰਾਣੇ।
ਇਹ ਕਦੋਂ ਦੇ ਪਏ ਘਰ ਪਤਾ?
ਇਹ ਕਾਫੀ ਪੁਰਾਣੇ ਆ ਜੀ ਭਾਜੀ।
ਹੂੰ
ਤੇ ਜਦੋਂ ਅਠਾਸੀ ਦੀ ਮਾੜ ਵੱਜੀ ਸੀ, ਉਦੋਂ ਬਾਅਦ ਇਹ ਪਾਏ ਸੀ ਕਮਰੇ, ਕਾਫੀ ਪੁਰਾਣੇ ਬੜੇ।
ਤੁਸੀਂ ਇਹ ਵੀ ਦੇਖੋ ਕਿ ਹੜ੍ਹਾਂ ਦੀ ਮਾਰ ਤੋਂ ਬਾਅਦ ਪਏ, ਫਿਰ ਹੜ੍ਹ ਆਏ, ਹਨਾ?
ਪਹਿਲਾਂ ਹੜ੍ਹਾਂ 'ਚ ਵੀ ਉਹ ਰੁੜ ਗਿਆ ਸਭ ਕੁਝ, ਕੁਛ ਨਹੀਂ ਬਚਿਆ ਉਦੋਂ ਤੇ। ਚਲੋ ਆਪਾਂ ਬਹੁਤ ਛੋਟੇ ਹਾਂ।
ਹੂੰ
ਹਾਂ,
ਹੈ ਕੁਛ ਨਹੀਂ ਹੈਗਾ
ਹੂੰ
ਇਹਨਾਂ ਦੇ ਉਧਰ ਵੀਰੇ, ਇਹਨਾਂ ਦੇ ਜਿਹੜਾ ਨਾਲ ਦਾ
ਬਜ਼ੁਰਗਾਂ ਨੂੰ ਮਿਲ।
ਆ ਜਾਓ।
ਘਰ ਹੈ, ਬਜ਼ੁਰਗਾਂ ਨੂੰ ਮਿਲੀਏ। ਦਾਦੀ ਇਹਨਾਂ ਦੇ ਜਿਹੜੇ ਪਾਲਦੇ ਆ ਜੀ ਬੱਚਿਆਂ ਨੂੰ।
ਅੱਛਾ,
ਬੀਬੀ ਜੀ ਆ ਇਧਰ ਆਓ, ਆ ਸੇਵਾ ਕਰਨ ਆਏ ਜੀ।
ਠੀਕ।
ਸਾਰੀਆਂ ਭੈਣਾਂ ਨਾਲ ਮਿਲਾਉਂਦੇ ਆ ਤੁਹਾਨੂੰ,
ਸਤਿ ਸ਼੍ਰੀ ਅਕਾਲ। ਠੀਕ ਹੋ ਤੁਸੀਂ?
ਆ ਵੀਰਾਂ ਭੈਣਾਂ ਨਾਲ ਮਿਲਾਉਂਦੇ ਆ ਸਾਰੇ ਬੱਚਿਆਂ ਨਾਲ। ਆਹ ਸਭ ਤੋਂ ਵੱਡੀ ਭੈਣ ਹੈ ਜੀ, ਆਹ ਭੈਣ ਪਲੱਸ ਵਨ ਚ ਹੈ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਅੱਛਾ
ਪਲੱਸ ਵਨ ਚੋਂ ਭੈਣੇ ਤੁਸੀਂ? ਆਹ ਸਿਮਰਨ ਭੈਣ ਨੂੰ ਤਾਂ ਅੱਜ ਮੈਂ ਅੱਜ ਮਿਲਿਆ, ਇਹ ਨੌਵੀਂ ਚ ਪੜ੍ਹਦੀ ਹੈ ਜੀ।
ਅੱਛਾ, ਸਤਿ ਸ੍ਰੀ ਅਕਾਲ।
ਇਹਨੇ ਹੁਣ ਪੜ੍ਹਾਈ ਛੱਡਤੀ ਹੈ ਕਿਉਂਕਿ ਦਾਦੀ ਦੀ ਦੇਖਭਾਲ ਕਰਨੀ ਸੀ। ਅਸੀਂ ਦਾਦੀ ਨੂੰ ਵੀ ਮਨਾਇਆ, ਉਹਨੂੰ ਵੀ ਮਨਾਇਆ ਵੀ ਸਕੂਲ ਦੁਬਾਰਾ ਸ਼ੁਰੂ ਕਰ ਲੈ, ਅਸੀਂ ਤੇਰੀ ਓਪਨ ਚ ਕਰਾ ਦਿੰਨੇ ਆ, ਪੜ੍ਹਾਈ ਦੀ ਜ਼ਿੰਮੇਵਾਰੀ, ਕਿਤਾਬਾਂ ਸਾਰਾ ਕੁਝ ਹੋ ਜਾਊਗਾ, ਨਾਲ ਨਾਲ ਪੜ੍ਹਦੀ ਰਹਿ ਵੀ ਦਸਵੀਂ ਦੇ ਪੇਪਰ ਦੇ ਲੈ, ਨਾਲ ਨਾਲ ਦਾਦੀ ਨੂੰ ਸਾਂਭ ਲੈ।
ਹਾਂ ਹਾਂ ਹਾਂ
ਆਹ ਘਰਾਂ ਦੀ ਜ਼ਿੰਮੇਵਾਰੀ ਵੀਰੇ ਨੇ ਲੈ ਲਈ ਹੈ ਜੀ, ਉਹ ਨਾਲ ਦਾ ਘਰ ਬਣਾ ਕੇ ਦੇਣਗੇ ਜੀ।
ਹਾਂਜੀ,
ਬੱਚਿਆਂ ਦੀ ਪੜ੍ਹਾਈ ਆਪਾਂ ਸਾਰੀਆਂ ਦੀ ਕਰਾਣੀ ਹੈ। ਕਿੰਨੀਆਂ ਧੀਆਂ? ਤਿੰਨ ਚਾ ਤੇ ਚਾਰ ਧੀਆਂ ਨਾ ਜੀ, ਚਾਰੇ ਪੜ੍ਹਨੀਆਂ ਚਾਹੀਦੀਆਂ। ਪੁੱਤਰ ਤਾਂ ਪੜ੍ਹ ਹੀ ਰਿਹਾ ਨਾ, ਪੁੱਤਰ ਪੜ੍ਹ ਰਿਹਾ ਪੈ- ਸਿਮਰਨ ਤੁਹਾਡਾ ਭਰਾ ਪੜ੍ਹ ਰਿਹਾ ਨਾ, ਕਿਹੜੀ ਕਲਾਸ 'ਚ ਹੈ ਉਹ?
ਕੁੜੀਆਂ ਸਾਰੀਆਂ ਧੀਆਂ ਪੜ੍ਹਨੀਆਂ ਚਾਹੀਦੀਆਂ। ਹੈਂ,
ਨਾਈਨਥ 'ਚ ਹੈ ਨਾ। ਤੁਸੀਂ ਵੀ ਨਾਈਨਥ ਛੱਡੀ ਹੈ ਨਾ, ਤੁਸੀਂ ਪੜ੍ਹੋ ਆਪ, ਠੀਕ ਹੈ।
ਪੜ੍ਹੋ ਹੁਣ ਨਾ ਹੀ। ਹੈਂ,
ਮਾੜਾ ਮੋਟਾ ਟਾਈਮ ਦਾਦੀ ਦਾ ਧਿਆਨ ਵੰਡ ਵੰਡ ਕੇ ਰੱਖ ਲਿਓ, ਠੀਕ ਹੈ। ਤੇ ਕੋਈ ਗੱਲ ਨਹੀਂ, ਗੁਰੂ ਆਸਰੇ ਦਸਵੀਂ ਪਹਿਲਾਂ ਪੂਰੀ ਕਰੋ ਆਪਣੀ, ਠੀਕ ਹੈ। ਆਪਾਂ ਅੱਗੇ ਪੜ੍ਹਨਾ ਹੈ, ਪੜ੍ਹਾਈ ਬਹੁਤ ਜ਼ਰੂਰੀ ਹੈ। ਸਿਮ- ਇਹ ਵੱਡੀ ਭੈਣ ਨੇ, ਭੈਣੇ ਤੁਹਾਡਾ ਨਾਂ ਕੀ ਹੈ? ਜਸ਼ਨਪ੍ਰੀਤ ਨੇ ਜ਼ਿੰਮੇਵਾਰੀ ਲਈ ਹੈ ਵੀ ਜੇ ਸਹਿਜ ਵੀ ਪੜ੍ਹਦਾ ਤਾਂ ਜਸ਼ਨਪ੍ਰੀਤ ਗਾਈਡ ਕਰੂਗੀ ਨਾਲ, ਠੀਕ ਹੈ ਜੀ।
ਠੀਕ ਹੈ।
ਇੱਥੇ ਤੁਸੀਂ ਰਹਿੰਦੇ ਹੋ ਇਸ ਪੋਰਸ਼ਨ 'ਚ?
ਜੀ ਇਹ ਮਾਤਾ ਰਹਿੰਦੀ ਹੈ ਜੀ।
ਅੱਛਾ, ਕਿੰਨੇ ਪੁੱਤ ਤੁਹਾਡੇ?
ਚਾਰ ਹੀ, ਚੌਂ ਦੇ ਵਿੱਚ ਦੋ ਖਤਮ ਹੋ ਗਏ, ਦੋ ਹੈਗੇ।
ਹਾਂ,
ਅੱਛਾ,
ਤੇ ਚਾਰੇ ਇੱਥੇ ਹੀ ਰਹਿੰਦੇ ਤੁਹਾਡੇ?
ਨਾ ਚਾਰ ਹੀ, ਇੱਕ ਫਤਿਹਗੜ੍ਹ
ਇੱਕ ਮੈਂ ਸਹੁਰੇ ਰਹਿੰਦਾ ਜੀ, ਮੈਂ ਇੱਕ ਮੈਂ ਇੱਥੇ ਰਹਿੰਦਾ ਭਾਈ।
ਫਤਿਹਗੜ੍ਹ ਚੂੜੀਆਂ ਸਹੁਰੇ ਰਹਿੰਦਾ।
ਤੁਸੀਂ ਉੱਧਰ ਰਹਿੰਦੇ ਜੇ ਪਰਲੇ ਬੰਨੇ?
ਹਾਂਜੀ, ਮੈਂ ਉੱਧਰ।
ਠੀਕ ਠੀਕ ਹੈ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਡਰਾਈਵਰ ਹਾਂ ਜੀ, ਗੱਲ ਵੀ ਮਾੜਾ ਮੋਟਾ ਆਪਣੇ ਡਰਾਈਵਰ ਡਰਾਈਵਰੀ ਕਰਦਾ।
ਡਰਾਈਵਰੀ ਕਰਦੇ ਹੋ।
ਹਾਂਜੀ, ਜੋ ਵੀ ਬਿਸਤਰੇ, ਜੋ ਵੀ ਸਮਾਨ ਟੁੱਟਿਆ ਆ, ਉਹ ਘਰ ਦੀ ਜੋ ਹਾਲਾਤ ਆ।
ਸਿਮਰਨ ਬੱਚੇ ਬੈੱਡ ਹੈਗੇ ਤੁਹਾਡੇ ਕੋਲ ਅੰਦਰ? ਖਰਾਬ ਹੋ ਗਏ?
ਹਾਂ, ਬੈੱਡ ਸਾਰੇ
ਤੁਸੀਂ ਨੋਟ ਕਰਾ ਦੇਣੇ ਆ ਸਾਰੇ, ਅਸੀਂ ਆਪੇ ਕਰ ਦੇਣਾ, ਠੀਕ ਹੈ।
ਵੀਰੇ ਸਾਰਾ ਸਮਾਨ ਹੀ, ਇਕੱਲੇ ਬੈੱਡ ਨਹੀਂ
ਸਾਰਾ ਸਾਰਾ ਕੁਝ, ਸਾਰਾ ਸਮਾਨ ਤੁਹਾਡਾ ਨਵਾਂ ਆ ਜਾਣਾ,
ਇੱਧਰ।
ਏਪੀ ਬਾਈ, ਪੂਰਾ A to Z ਜੋ ਵੀ ਇਹਨਾਂ
ਹਾਂ,
ਸਾਰਾ ਹੀ ਸਮਾਨ ਜੋ ਕਿਚਨ ਦਾ
ਦੀ ਸੇਵਾ, ਜੋ ਬੇਸਿਕ
ਇਹ ਚਾਹੀਦੀਆਂ
ਬੇਸਿਕ
ਨੈਸੈਸਿਟੀ ਹੈ ਨਾ।
ਚਾਹੀਦੀਆਂ।
ਸਾਰੀਆਂ ਹੀ ਚਾਹੀਦੀਆਂ ਫਿਰ ਸਾਰੀਆਂ।
ਹਾਂ, ਤੁਸੀਂ ਤੁਸੀਂ ਲਿਖਾ ਦੇਣੀਆਂ ਨੇ ਗੌਰਵ ਵੀਰ
ਹਾਂ, ਉਹ
ਹਾਂ, ਉਹ ਉਹ ਟੀਮ ਕਰ ਲੂਗੀ ਤੁਹਾਡੇ ਕੋਲ ਜਿਹੜੇ ਮਿਲ ਕੇ ਗਏ ਆ ਨਾ ਵੀਰੇ, ਆਸ਼ੀ ਦੀਦੀ ਬੈਠੀ ਹੈ, ਇਹ ਸਾਰਾ ਕੱਲ ਤੁਹਾਡਾ ਸਮਾਨ ਇੱਕ ਇੱਕ ਲਿਖ ਜਾਣਗੇ ਤੇ ਸਾਰਾ ਸ਼ੁਰੂ ਕਰ ਦੇਣਗੇ, ਠੀਕ ਹੈ ਭੈਣੋ।
ਨੂੰ,
ਮੈਨੂੰ ਜਸ਼ਨ ਹੁਣੀ ਕਹਿ ਰਹੇ ਸੀ ਕਿ ਬਾਕੀ ਗੱਲਾਂ ਤਾਂ ਠੀ- ਬਾਕੀ ਤਾਂ ਕੋਈ ਨਹੀਂ, ਜੇ ਤੁਸੀਂ ਨਹੀਂ ਵੀ ਕਰਾਉਂਗੇ, ਸਾਡੀ ਪੜ੍ਹਾਈ ਦਾ ਕਰਾ ਦਿਓ, ਅਸੀਂ
ਪੜ੍ਹਾਈ ਦਾ ਤਾਂ ਭੈਣੇ
ਅਸੀਂ ਸਾਰਾ ਕੁਝ ਕਰਾ
ਪੜ੍ਹਨਾ ਜ਼ਰੂਰ ਚਾਹੁੰਦੇ ਹਾਂ।
ਡਨ ਹੋ ਗਿਆ, ਸਾਰਾ ਕਰਾਵਾਂਗੇ, ਗੁਰੂ ਕਰਾਣਗੇ, ਗੁਰੂ ਨੇ
ਦੇਣਾ।
ਜਸ਼ਨ ਕੌਣ ਹੈ?
ਕਰਾਉਣਾ ਸਾਰਾ।
ਕੀ ਬਣਨਾ ਪੁੱਤ ਤੂੰ? ਨਰਸਿੰਗ। ਬਾਹਰ ਜਾਣਾ ਹੈ? ਕਿੱਥੇ? ਕੈਨੇਡਾ ਜਾਣਾ ਹੈ? ਇੱਥੇ ਹੀ ਕਰਨੀ ਹੈ?
ਇੱਥੇ ਕਰਨੀ।
ਬਹੁਤ ਵਧੀਆ।
Very good.
ਤੁਸੀਂ ਨੌਵੀਂ ਚੋਂ? ਤੁਸੀਂ ਛੋਟੇ ਭਰਾ ਹੋ ਇੱਧਰ? ਹਾਂ, ਤੁਸੀਂ ਕੀ?
ਤੂੰ ਕੀ ਬਣਨਾ ਪੁੱਤ? ਬਾਹਰ ਜਾਣਾ ਹੈ?
ਇਹ ਇਹ ਮੇਰੇ ਵਰਗਾ ਆ।
<laughs>